ਲੈ ਬੇਬੇ ਨੂੰ ਪਤਾ ਨਹੀਂ ਕੀ ਦੱਸਿਆ ਵੀ ਹਰਪ੍ਰੀਤ ਦੇ ਚੁੱਲ੍ਹੇ ਤੇ ਤੈਨੂੰ ਜ਼ਿਆਦਾ ਰੋਟੀ ਮਿਲਦੀ ਆ, ਉਹੀ ਕੁਛ ਤੈਨੂੰ ਮੈਂ ਖਵਾਊਂ ਜਿਹੜਾ ਹਰਪ੍ਰੀਤ ਖਵਾਊਗੀ। ਤੇ ਬੇਬੇ ਨੂੰ ਹੌਲੀ ਹੌਲੀ ਨਾ ਮੈਂ ਤੋੜ ਕੇ ਆਪਦੇ ਵਾਲੇ ਪਾਸੇ ਲੈ ਕੇ ਆਵਾਂ, ਬੇਬੇ ਕੋਲੇ ਤਾਂ ਬਕਾਇਆ ਹੀ ਵਾਲਾ ਪਿਆ। ਬੇਬੇ
ਹਾਂ, ਕਿੱਧਰੋਂ ਆਈ ਰਾਈ ਵੀਰ?
ਘਰੋਂ ਆਈ ਸੀ, ਤੂੰ ਇੱਥੇ ਬਾਹਰ ਚ ਕਾਹਤੋਂ ਬੈਠੀ ਆ?
ਉਹੀ ਬਹਿ ਗਈ ਮੈਂ ਤਾਂ ਸੋਚਤੀ।
ਬੇਬੇ ਹਾਂ ਇਹ ਨਾ ਬਾਹਰ ਚ ਬੈਠਿਆ ਕਰ, ਮੇਰਾ ਢਿੱਡ ਮੱਚਦਾ।
ਕਿਉਂ?
ਹੋਰ ਐਂ ਬੈਠੀ ਰਹਿੰਦੀ ਆ ਤੂੰ ਤਾਂ ਮੰਗ ਤੇ ਮੰਗੂ ਜਿਵੇਂ ਘਰ ਚ ਹੁੰਦਾ ਹੀ ਨਹੀਂ ਤੇਰਾ ਕੁਛ।
ਆਈ ਆ, ਹੋਰ ਥਾਂ ਤੱਤਾ ਗਾ ਕੇ ਇੱਥੇ ਬਹਿ ਗਈ, ਮੈਥੋਂ ਕਿਹੜਾ ਮੰਜਾ ਚੱਕਿਆ ਜਾਂਦਾ ਹੈ।
ਚੱਲ ਆ ਜਾ, ਖੜੀ ਹੋ, ਚੱਲ ਤੈਨੂੰ ਆ ਜਾ ਮੈਂ ਮੰਜਾ ਡਾ ਕੇ ਦੇਵਾਂ। ਚੱਲ ਆ ਜਾ ਉੱਠ।
ਚੱਲ ਤੂੰ ਡਾ ਦੇ ਮੰਜਾ ਮੈਨੂੰ। ਹੋਰ ਹਰਪ੍ਰੀਤ ਤਾਂ ਕੁਛ ਨਹੀਂ ਕਰਦੀ ਮੈਨੂੰ,
ਹਰਪ੍ਰੀਤ ਨੇ ਕੀ ਕਰਨਾ,
ਮੰਜਾ ਹੀ ਡਾ ਕੇ ਦਿੰਦੀ। ਆਈ ਨਹੀਂ ਬੇਬੇ ਤੂੰ ਧੁੱਪੇ ਬੈਠੀ ਆ ਜਾਂ ਤੂੰ ਛਾਵੇਂ ਬੈਠੀ ਆ। ਜਦੋਂ ਬੁੜਿਆ ਦਸ ਹਜ਼ਾਰ ਆ ਜਾਂਦਾ ਉਹਦਾ ਫੜ ਕੇ ਜੇਬ 'ਚ ਪਾ ਲੈਂਦੀ ਆ।
ਤੂੰ ਤਾਂ ਆਪ ਬੇਬੇ ਲਿਆ ਲਿਆ ਕੇ ਸਾਰਾ ਕੁਛ ਇਹਨਾਂ ਨੂੰ ਫੜਾਈ ਜਾਨੀ ਹੈਗੀ ਤੇ ਗੌਰ ਤੇਰੀ ਕੋਈ ਕਰਦਾ ਨਹੀਂ।
ਹੋਰ ਕੀ ਕਰਾਂ ਫਿਰ, ਹੋਰ ਕਿੱਧਰ ਜਾਵਾਂ? ਖਾਈ ਜਾਂਦੀ ਹੈਗੀ, ਪਾਸਾ ਮਾਰ ਕੇ ਲੰਘ ਜਾਂਦੀ ਹੈ ਕੋਲ ਦੀ।
ਨੰਗਣਾ ਹੀ ਆ ਬੇਬੇ।
ਹਾਂ, ਉਹ ਤੂੰ ਕਿਹੜਾ ਮੰਨੀ, ਤੂੰ ਅੱਡ ਹੋ ਕੇ ਬਹਿ ਗਈ।
ਲੈ ਬੇਬੇ ਮੈਂ ਤੈਨੂੰ ਐਂ ਤਾਂ ਨਹੀਂ ਆਖਿਆ ਸੀਗਾ ਵੀ ਹੁਣ ਤੂੰ ਸਦਾ ਵਾਸਤੇ ਹੀ ਇੱਥੇ ਇਹਨਾਂ ਨਾਲ ਹੋ ਰਹਿ ਜਾ, ਬਹਿ ਜਾ ਹੁਣ ਮੰਜੇ ਤੇ।
ਹੋਰ ਹੁਣ ਰੋਜ਼ ਰੋਜ਼ ਤਾਂ ਫਿਰ ਬਦਲਣਾ ਵੀ ਔਖਾ ਹੋ ਜਾਂਦਾ ਹੈ। ਹੁਣ ਇਹ ਇਕੱਲੀ ਚਾਂਬਲੀ ਬੈਠੀ ਆ, ਖਾਈ ਜਾਂਦੀ ਆ ਪੈਸੇ ਲੈ ਲੈ ਪਿਲਸਣ ਮੈਥੋਂ।
ਹੁਣ ਐ ਹੋਰ ਦੱਸ ਤੇਰਾ ਹਾਲ ਕੀ ਹੈ, ਤੈਨੂੰ ਰੋਟੀ ਪਾਣੀ ਦਿੰਦੇ ਆ ਟਾਈਮ ਨਾਲ?
ਕਿਹੜੀ ਰੋਟੀ ਦਿੰਦੀ ਹੈ ਮੈਨੂੰ ਇਹ?
ਲੈ ਫਿਰ ਬੇਬੇ ਤੂੰ ਇੱਥੇ ਕੀ ਮੰਗਦੀ ਹੈਗੀ?
ਹੋਰ ਹੁਣ ਕੀ ਕਰਾਂ ਭੈਣ ਜੀ, ਹੁਣ ਜੇ ਤੇਰੇ ਚੁੱਲ੍ਹੇ ਜਾਂਦੀ ਤੂੰ ਲੜ ਪਈ, ਫਿਰ ਇਧਰੋਂ ਹੀ ਪੱਟੀ ਜਾਊਂ।
ਨਾ ਪੈਨਸ਼ਨ ਬੇਬੇ ਫਿਰ ਤੂੰ ਆਪ ਕਢਾ ਕੇ ਲਿਆਉਣੀ ਹੁੰਨੀ ਆ?
ਆਪੇ ਨਾਲ ਵਗ ਜਾਂਦਾ, ਅਗਰ ਲਾਲ ਕਢਾ ਲਿਆਉਂਦੇ ਆ।
ਅੱਛਾ ਬਾਈ ਜਾਂਦਾ ਨਾਲ।
ਹਾਂ।
ਤੂੰ ਨਾ ਬੇਬੇ ਐਂ ਕਰ ਹੌਲੀ ਹੌਲੀ, ਤੂੰ ਮੈਨੂੰ ਭੇਤ ਜਿਹਾ ਲੈ ਕੇ ਦੱਸੀ ਹਰਪ੍ਰੀਤ ਦਾ ਵੀ ਹੁਣ ਕੀ ਕਹਿੰਦੀ ਆ ਕੀ ਨਾ, ਤੇ ਮੈਂ ਨਾ ਤੈਨੂੰ ਉਧਰ ਆਪਣੇ ਘਰੇ ਲੈ ਕੇ ਚੱਲੂੰਗੀ।
ਹੂੰ ਤੂੰ ਮੈਨੂੰ ਉਧਰ ਲਾ ਲਾ ਨਾਲ ਆਪਦੇ, ਨਹੀਂ ਤਾਂ ਤੂੰ ਕੱਲੀ ਰਹਿਨੀ ਐ।
ਅੱਛਾ
ਹੋਰ ਹੁਣ ਮੁੰਡਾ ਤਾਂ ਦੇਖਾ ਫੌਜੀ ਹੈਗਾ, ਉੱਥੇ ਰਹਿੰਦਾ ਹੈਗਾ ਤੇ ਤੂੰ ਕੱਲੀ ਐ ਘਰੇ।
ਹਾਂ ਬੇਬੇ, ਕੱਲੀ ਹੁੰਨੀ ਆ ਆਪਣਾ।
ਨਹੀਂ ਤਾਂ ਮੇਰਾ ਢਿੱਡ ਮੱਚਦਾ ਵੀ ਇਹ ਕੱਲੀ ਰਹਿੰਦੀ ਆ ਘਰੇ।
ਤੇ ਹੋਰ ਬੇਬੇ ਤੈਨੂੰ ਦੇਖ ਦੇਖ ਮੇਰਾ ਢਿੱਡ ਮੱਚਦਾ, ਤੂੰ ਬਾਹਰ 'ਚ ਬੈਠੀ ਰਹਿੰਦੀ ਹੈਗੀ, ਇਹ ਕਿਹੜਾ ਤੇਰੀ ਗੌਰ ਕਰਦੀ ਐ?
ਇਹ ਨੀ ਮੇਰੀ ਗੌਰ ਕਰਦੀ, ਮੈਨੂੰ ਤਾਂ ਤੇਰਾ ਹੀ ਮੋਹ ਆਉਂਦਾ ਹੈਗਾ।
ਤੇ ਫਿਰ ਬੇਬੇ ਮੋਹ ਤਾਂ ਪਹਿਲਾਂ ਤੈਨੂੰ ਹਰਪ੍ਰੀਤ ਦਾ ਆਉਂਦਾ ਹੁੰਦਾ ਸੀ, ਹੁਣ ਤੈਨੂੰ ਮੇਰਾ ਆਉਣ ਲੱਗ ਗਿਆ।
ਹਰਪ੍ਰੀਤ ਦਾ ਕਿਹੜਾ ਮੈਨੂੰ ਮੋਹ ਆਉਂਦਾ ਸੀ, ਇਹ ਤਾਂ ਬਾਹਲੀ ਭੈੜੀ ਐ।
ਤੈਨੂੰ ਤਾਂ ਐ ਸੀ ਬੇਬੇ ਵੀ ਖਬਰ ਪਤਾ ਨਹੀਂ ਮੈਨੂੰ ਕਿੰਨੇ ਕੁ ਪਰੌਂਠੇ ਲਾ ਲਾ ਦਿਆ ਕਰੂਗੀ।
ਮੈਨੂੰ ਤਾਂ ਪਤਾ ਹੀ ਸੀ ਹੁਣੇ ਕਿੱਦਾਂ ਦੀ ਆਈ ਹੈਗੀ ਪਰੌਠਿਆਂ ਦਾ ਤਾਂ।
ਤੇ ਬੇਬੇ ਤੇਰੇ ਖਾਤੇ 'ਚ ਪੈਸੇ ਕਿੰਨੇ ਕੁ ਪਏ ਆ?
ਖਾਤੇ 'ਚ ਕਿਹੜੇ ਲੈਂਦੇ ਹੈਗੇ, ਦਸ ਹਜ਼ਾਰ ਪਿਲਸਣ ਤੇ ਖਾ ਜਾਂਦੇ ਆ ਲੈ ਕੇ ਮੈਥੋਂ।
ਦਸ ਦਾ ਦਸ ਹੀ ਖਾ ਜਾਂਦੇ ਆ?
ਹਾਂ, ਦਸ ਦਸ ਖਾ ਜਾਂਦੇ ਆ ਲੈ ਕੇ।
ਲੈ ਇਹਨਾਂ ਦਾ ਤਾਂ ਢਿੱਡ ਹੀ ਨਹੀਂ ਭਰਦਾ ਹਨਾ।
ਹਾਂ, ਇਹਨਾਂ ਕਿੱਥੇ ਢਿੱਡ ਭਰਦਾ, ਲੈ ਦੋ ਕੁ ਦਿਨ ਤਾਂ ਸੁਲਾ ਰੱਖਦੇ ਆ।
ਲੋਕਾਂ ਤੇ ਸੁਣ ਵੀ ਨਾ ਲਵੇ ਕਿਤੇ, ਐਂ ਕਹਦੇ ਵੀ ਸਾਡੇ ਘਰੇ ਆ ਕੇ ਮੇਰੀਆਂ ਹੀ ਗੱਲਾਂ ਕਰੀ ਜਾਂਦੀ ਹੈ, ਹੈ ਤਾਂ ਨਹੀਂ ਘਰੇ।
ਨਾ ਘਰੇ ਹੀ ਫਿਰਦੀ ਹੋਊਗੀ ਫਿਰ, ਮੈਨੂੰ ਕਿਹੜਾ ਕੋਈ ਡਰ ਹੈ ਇਹਦਾ।
ਉਹ ਅੰਦਰ ਹੋਊ ਏਸੀ ਵਾਲੇ ਕਮਰੇ 'ਚ, ਉਹਨੂੰ ਕਿਹੜਾ ਸੁਣਦਾ। ਚੱਲ
ਆਹੋ, ਸੁਣੀ ਜਾਵੇ ਫਿਰ।
ਬੇਬੇ ਜਮੀ ਨਹੀਂ ਹਨਾ, ਤੇਰੀ ਤਾਂ ਕੋਈ ਜੂਨ ਨਹੀਂ ਹੈਗੀ ਇੱਥੇ,
ਕਾਹਦੀ ਜੂਨ ਹੈ ਵੀ ਨਾ ਦਸ ਹਜ਼ਾਰ ਰੁਪਈਆ ਆਉਂਦਾ ਹੈ, ਨਾ ਦੇਖ ਲੈ ਸਿਆਣ ਦੀ ਨੀ।
ਤੇ ਨਾ ਤੈਨੂੰ ਕੋਈ ਨਾ ਲੀੜਾ ਨਾ ਕੱਪੜਾ ਚੱਜ ਦਾ।
ਨਾ ਨਾ ਲੀੜਾ ਕੱਪੜਾ ਭਾਲਦੀ ਐ।
ਤੂੰ ਮੇਰੇ ਕੋਲੇ ਆ ਜਾ ਬੇਬੇ, ਸਾਰਾ ਕੁਛ ਤੈਨੂੰ ਮੰਜੇ ਤੇ ਬੈਠੀ ਨੂੰ ਮਿਲਿਆ ਕਰੂ। ਆਏ ਮਹੀਨੇ ਤੈਨੂੰ ਸੂਟ ਦਵਾਇਆ ਕਰੂੰਗੀ ਮੈਂ।
ਮੈਂ ਹੁਣ ਐ ਕਰੂੰਗੀ, ਆ ਪਿਲਸਣ ਹੁਣ ਆਊਗੀ ਇੱਕ ਤਰੀਕ ਨੂੰ,
ਆਹ ਮੈਂ ਚੱਲੂ ਤੇਰੇ ਨਾਲ, ਚੰਗਾ?
ਤੂੰ ਵਗ ਚੱਲੀ ਤੇ ਆਪੇ ਫਿਰ ਇਹ ਮੇਰੇ ਨਾਲ ਲੜ ਪਊਗੀ ਤੇ ਉਧਰ ਹੀ ਰਹਿ ਪਊ ਫਿਰ ਮੈਂ
ਮੈਂ ਆਪ ਨਹੀਂ ਰੱਖਦੀ ਬੇਬੇ ਤੇਰਾ ਦਸ ਹਜ਼ਾਰ ਰੁਪਇਆ, ਮੈਂ ਤਾਂ ਤੈਨੂੰ ਸਮਾਨ ਦਵਾ ਲਿਆਉਂਗੀ, ਲੀੜਾ ਕੱਪੜਾ ਦਵਾ ਲਿਆਉਂ, ਖਾਣ ਪੀਣ ਨੂੰ ਦਵਾਈ ਬੂਟੀ ਦਵਾ ਲਿਆਉਂ। ਚੱਲ ਹਾਂ, ਤੂੰ ਉੱਧਰ ਹੀ ਰਹਿ ਪਈ ਮੇਰੇ ਕੋਲੇ, ਤੇ ਹੌਲੀ ਹੌਲੀ ਨਾ ਤੂੰ ਇਹਨਾਂ ਨਾਲ ਫਰਕ ਜਿਹਾ ਪਾ ਲਾ।
ਫਿਰ ਮੈਂ ਉਧਰ ਹੀ ਰਹਿ ਪਊਂਗੀ, ਆਉਂਦੀ ਨਹੀਂ ਇਹਦੇ ਕੋਲੇ। ਹਾਂ ਹਾਂ, ਇਹ ਤਾਂ ਕਹਿੰਦੀ ਪੰਜ ਚਾਰ ਦਿਨਾਂ ਚ ਮੈਂ ਲੜ ਪਊ ਹੌਲੀ ਹੌਲੀ।
ਆਏ ਹੁਣ ਮੈਂ ਤੈਨੂੰ ਕੀ ਲਿਜਾਂਦੀ ਸੋਹਣੀ ਲੱਗਦੀ ਆ, ਜਿਹੜਾ ਤੈਨੂੰ ਹਰਪ੍ਰੀਤ ਆਪ ਦੀ ਆਪ ਕਹੇ ਵੀ ਤੂੰ ਛੋਟੀ ਬੰਨੀ ਵਗ ਜਾ।
ਛੋਟੀ ਕੰਨੀ ਬਾਗ ਜਾ, ਐ ਫਿਰ ਮੈਂ ਉਹੇ ਜਿਹੇ ਹਿਸਾਬ ਨਾਲ ਇਹਦੇ ਨਾਲ ਲੜੂੰ ਬੋਲੂੰ।
ਹਾਂ ਆਹੋ, ਤੂੰ ਹੈਰਾਨ ਜਿਹਾ ਕਰਿਆ ਕਰ ਚੰਗਾ ਇਹਨਾਂ ਨੂੰ, ਉਹੀ ਤਪਾਈ ਚੱਲਿਆ ਕਰ।
ਹਾਂ, ਉਹ ਦੋ ਦਿਨ ਤਾਂ ਇਹ ਸੁਲਾ ਰੱਖੂ ਵਧੀਆ, ਜਦੋਂ ਹੁਣ ਇੱਕ ਤਰੀਕ ਆ ਗਈ ਉਹ ਤਾਂ ਬੇਬੇ ਬੇਬੇ ਕਰੂਗੀ।
ਆਹੋ ਫਿਰ ਪਤਾ ਹੁੰਦਾ ਵੀ ਪਿਲਸਣ ਮਿਲਣੀ ਆ।
ਹਾਂ, ਤੇ ਤੂੰ ਮੈਨੂੰ ਇੱਕ ਤਰੀਕ ਤੋਂ ਪਹਿਲੇ ਹੀ ਲੈ ਜੀ।
ਲੈ ਮੈਂ ਬੇਬੇ ਤਾਂ ਤੇਰੇ ਸਾਰੇ ਆ।
ਮੇਰੇ ਸਾਰੇ ਕੀ ਹੈ, ਜੇ ਹੁਣ ਮੇਰੇ ਨਾਲ ਲੜੂ ਬੋਲੂਗੀ, ਜੇ ਤੂੰ ਮੈਨੂੰ ਆ ਕੇ ਆਖੇਂਗੀ ਵੀ ਚੱਲ ਮੈਂ ਇਹਦੇ ਨਾਲ ਚੱਲ, ਜੇ ਤੈਨੂੰ ਲੜਦੀ ਐ।
ਹਾਂ ਬਸ ਤੂੰ ਇਹਦੇ ਨਾਲ ਮੈਂ ਤੈਨੂੰ ਦੱਸੀ ਨੀ ਵੀ ਫਰਕ ਪਾ ਲਾ।
ਹੁਣ ਆਪਦੀ ਆਪ ਤਾਂ ਮੈਂ ਜਾ ਵੀ ਨਹੀਂ ਸਕਦੀ ਤੇਰੇ ਨਾਲ।
ਹਾਂ ਆਪਦੀ ਆਪ ਤਾਂ ਨਹੀਂ ਜਾ ਸਕਦੀ ਬੇਬੇ।
ਹਾਂ, ਜੇ ਤੂੰ ਮੈਨੂੰ ਲੈ ਕੇ ਜਾ, ਮੈਂ ਜਦੋਂ ਮੈਂ ਲੜਦੀ ਹੋਈ ਮੈਂ ਤੈਨੂੰ ਫੋਨ ਕਰ ਦੂੰਗੀ ਤੇ ਤੂੰ ਆ ਜੀ ਫਿਰ।
ਚੱਲ ਚੰਗਾ, ਹਾਂ ਇਹ ਕਰੀ ਤੂੰ ਮੈਨੂੰ ਫੋਨ ਲਾ ਲਈ ਚੰਗਾ ਬੇਬੇ, ਆ ਵੀ ਨਾ ਜਾਵੇ ਕਿਤੇ। ਤੇ ਹੁਣ ਤਾਂ ਮੈਂ ਜਾਨੀ ਆ ਚੰਗਾ, ਜਾ ਕੇ ਦਾਲ ਪਾਣੀ ਧਰਦੀ ਆ।
ਆਹ ਵਗ ਜਾ ਤੂੰ। ਹਾਂ, ਜਦੋਂ ਇਹ ਲੜਦੀ ਹੋਈ ਮੈਂ ਤੇਰੇ ਨਾਲ ਫੋਨ ਕਰ, ਤੂੰ ਫਿਰ ਆ ਕੇ ਮੈਨੂੰ ਐਂ ਕਹਿੰਦੀ ਵੀ ਚੱਲ ਮੇਰੇ ਨਾਲ ਜੇ ਇਹ ਲੜਦੀ ਐ।
ਆਹੋ ਬਾਬਾ ਜਲੂਸ ਜਿਹਾ ਕੱਢਦੀ ਚੰਗਾ।
ਹੈਂ, ਹਾਂ, ਮੈਂ ਬਾਵਾ ਇਹਦੇ ਨਾਲ ਰੁੱਸੂਗੀ ਤੇ ਲੜੂ ਲੜੂੰਗੀ ਵੀ ਰੋਟੀ ਨੀ ਦਿੰਦੀ ਤੂੰ ਮੈਨੂੰ, ਚਾਹ ਨੀ ਫੜਾਉਂਦੀ ਐ।
ਹਾਂ ਚੱਲ ਚੰਗਾ ਬੇਬੇ, ਪਾਈ ਜਾ।
ਆਹੋ ਚੰਗਾ, ਵਗ ਜਾ ਤੂੰ। ਲੈ ਇਹ ਤਾਂ ਨਾ ਕੱਲੀ ਜਾਣੀ ਰਹਿੰਦੀ ਐ, ਇਹਦੇ ਕੋਲੇ ਰਹਿ ਪਊਂਗੀ। ਹਾਂ, ਉਹ ਤਾਂ ਹਰਪ੍ਰੀਤ ਤਾਂ ਆਇਆ ਹੁਣ ਬਾਹਲੀ ਚੁੱਕਰੀ ਰਹਿੰਦੀ ਐ, ਗੁਰਲਾਲ ਹੈਗਾ ਘਰੇ ਤੇ ਉਹਨੂੰ ਤਾਂ ਸਾਹ ਨਹੀਂ ਆਉਂਦਾ, ਇਹ ਕੱਲੀ ਐ। ਮੇਰਾ ਐਂ ਢਿੱਡ ਮੱਚੀ ਜਾਂਦਾ ਵੀ ਕੱਲੀ ਫਿਰਦੀ ਐ ਜਵਾਕੜੀ, ਮੈਂ ਤਾਂ ਆ ਬੈਠੀ ਐ।
ਆ ਕਿੱਧਰ ਫਿਰਦੀ ਐ, ਕਿੱਧਰੋਂ ਆ ਗਈ? ਐ ਨਹੀਂ ਪਤਾ ਬਾੜੀ ਨੂੰ ਨਜ਼ਰ ਲਾ ਜੀ, ਐ ਨਹੀਂ ਪਤਾ ਬੇਬੇ ਕੋਲੋਂ ਆਈ ਹੋਵੇ। ਬੇਬੇ ਹੋ ਬੈਠੀ ਐ ਮੰਜੇ ਤੇ ਚੜੀ, ਹੋਰ ਤਾਂ ਇਹਨੂੰ ਕੋਈ ਕੰਮ ਨਹੀਂ। ਕਿੱਧਰ ਫਿਰਦੀ ਐ ਰਾਜਵੀਰਾ?
ਕਿਵੇਂ ਹਰਪ੍ਰੀਤ?
ਠੀਕ ਆ ਵਧੀਆ, ਤੂੰ ਦੱਸ ਕਿੱਧਰ ਫਿਰਦੀ ਐ ਇੱਧਰ?
ਮੈਂ ਤਾਂ ਇੱਧਰ ਕੰਮ ਜਾਂਦੀ ਸੀ, ਬਾਹਰ ਚ ਬੇਬੇ ਬੈਠੀ ਸੀ, ਮੈਂ ਉਹਨੂੰ ਮੰਜਾ ਡਾ ਕੇ ਦੇਣ ਲੱਗ ਗਈ।
ਅੱਛਾ, ਨਾ ਤੇਰੇ ਬਿਨਾਂ ਤਾਂ ਬੇਬੇ ਨੂੰ ਮੰਜੇ ਹੀ ਨਹੀਂ ਛਡਾਇਆ ਜਾਂਦਾ।
ਮੰਜਾ ਡਾ
ਮੈਂ ਆਪੇ ਡਾਂ ਦੀ, ਬੇਬੇ ਉਹਦੇ ਕੋਲੇ ਤਾਂ ਖੜਾ ਸੀ ਉਹਦੇ ਮੰਜਾ।
ਤੇ ਫਿਰ ਤੂੰ ਡਾ ਦਿਆ ਕਰ, ਉਹ ਤਾਂ ਬਾਹਰ ਚ ਬੈਠੀ ਸੀ ਵਿਚਾਰੀ।
ਨਾ ਜੀ, ਐਡੀ ਮੰਜੇ ਡਾਉਣ ਦਾ ਚਾਅ ਸੀ ਬੇਬੇ ਦੇ ਨਾ, ਬੇਬੇ ਦੇ ਨਾਲ ਰਹਿੰਦੀ ਨਾ ਉਦੋਂ ਅੱਡ ਕਿਉਂ ਹੋਈ? ਉਹ ਤਾਂ ਛੇਤੀ ਕਹਿੰਦੀ ਮੈਨੂੰ ਅੱਡ ਕਰ ਦਿਓ।
ਲੈ ਬੇਬੇ ਆਪ ਹੀ ਅੱਡ ਹੋਈ ਹੈ, ਬੇਬੇ ਕਹਿੰਦੀ ਮੈਂ ਤਾਂ ਹਰਪ੍ਰੀਤ ਨਾਲ ਰਹਿਣਾਗਾ।
ਨਾ ਫਿਰ ਮੇਰੇ ਨਾਲ ਰਹਿ ਤਾਂ ਗਈ ਤੇ ਫਿਰ ਉਦੋਂ ਤੂੰ ਰਹਿੰਦੀ ਸਾਡੇ ਨਾਲ, ਜੇ ਇੰਨੀ ਤੈਨੂੰ ਇਹ ਸੱਸ ਸਾਂਭਣ ਦਾ ਚਾਅ ਸੀ। ਐਵੇਂ ਹੁਣ ਮੈਂ ਤੈਨੂੰ ਦੱਸਾਂ, ਪੰਗੇ ਜੇ ਨਾ ਲਿਆ ਕਰ ਮੇਰੇ ਨਾਲ। ਇਹ ਬੁੜੀ ਮੈਂ ਸਾਂਭਾਂ ਨਾ ਸਾਂਭਾਂ ਮੇਰੀ ਮਰਜ਼ੀ।
ਮੈਂ ਨੀ ਪੰਗੇ ਲੈਂਦੀ, ਬੁੜੀ ਕਿਹੜਾ ਨਿਆਣੀ ਆ, ਬੁੜੀ ਨੂੰ ਸਭ ਦੀਂਦਾ ਗਾ।
ਅੱਛਾ, ਕੀ ਦਿੰਦਾ ਬੁੜੀ ਨੂੰ ਇਹ ਜਿਹਾ?
ਆਹੋ ਵੀ ਮੈਂ ਕਿਹਦੇ ਨਾਲ ਰਹਿਣਾ ਕਿਹਦੇ ਨਾਲ ਨਹੀਂ ਰਹਿਣਾ।
ਮੈਂ ਬੁੜੀ ਨੂੰ ਕੀ ਕਰਤਾ? ਫਿਰ ਮੇਰੇ ਨਾਲ ਰਹੀ ਤੇ ਜਾਂਦੀ ਏ, ਤੇਰੇ ਨਾਲ ਰਲੀ ਤਾਂ ਹੈ ਨਹੀਂ। ਉਹ ਤਾਂ ਛੋਟੀ ਸੀ।
ਆਹ ਤੇਰੇ ਨਾਲ ਤਾਂ ਰਹੀ ਜਾਂਦੀ ਆ, ਮਹੀਨੇ ਦੀ ਮਹੀਨੇ ਦਸ ਹਜ਼ਾਰ ਰੁਪਇਆ ਫੜ ਲੈਨੇ ਹੋ।
ਫਿਰ ਛੋਟੀ ਛੋਟੀ ਸੀ, ਹੱਕ ਤਾਂ ਤੇਰੇ ਨਾਲ ਹੀ ਸੀ, ਤੇਰੇ ਨਾਲ ਰਲੀ ਨਹੀਂ। ਬੇਬੇ ਨੂੰ ਪਤਾ ਸੀ ਆ ਗਲੀਆਂ 'ਚ ਫਿਰਦੀ ਰਹੂਗੀ, ਰੋਟੀ ਦਾ ਭੋਰਾ ਨਹੀਂ ਲਾ ਕੇ ਦੇਣਾ।
ਚੱਲ ਕੋਈ ਨੀ ਹੁਣ ਰੱਖ ਲਾਂਗੇ ਫਿਰ।
ਹਾਂ ਕੋਈ ਨਹੀਂ, ਐ ਕਿਵੇਂ ਰੱਖ ਲੇਂਗੀ? ਲਿਜਾ ਕੇ ਦਿਖਾ ਜਾ।
ਲੈ ਮੈਂ ਤਾਂ ਕੋਈ ਨੀ ਲਿਜਾਂਦੀ ਬੇਬੇ, ਆਪ ਹੀ ਆਜੂ ਵਿਚਾਰੀ ਦਾ ਜਿੱਦੇ ਜੀ ਅੱਕ ਗਿਆ।
ਕੋਈ ਨਹੀਂ, ਜਿੱਦੇ ਜੀ ਅੱਕ ਗਿਆ ਉਦੋਂ ਆਜੂ, ਜੀ ਅੱਕੂ ਫੇਰ ਹੀ ਆਊਗੀ, ਜੀ ਮੈਂ ਅੱਕਣੀ ਨਹੀਂ ਦਿੰਦੀ।
ਆਹੋ, ਤੂੰ ਤਾਂ ਬਾਹਲੀ ਹੁਸ਼ਿਆਰ ਆ ਭੈਣੇ।
ਮੈਂ ਤਾਂ ਹੁਸ਼ਿਆਰ ਆ ਭੈਣੇ, ਜੇ ਤੂੰ ਐਡੀ ਹੁਸ਼ਿਆਰ ਸੀ ਨਾ ਉਦੋਂ ਨਾਲ ਲੈ ਜਾਂਦੀ ਪਹਿਲਾਂ। ਹੁਣ ਆ ਜਾਂਦੀ ਹੈ ਕਿੱਧਰ ਵੀ ਮਾਰਨ ਨੂੰ ਪੰਪ, ਕਿਵੇਂ ਫਿਰਦੀ ਹੈਗੀ ਨੀ ਗਲੀਆਂ 'ਚ। ਆ ਗਲੀਆਂ 'ਚ ਫਿਰਨ ਦੀ ਮਾਰੀ ਤਾਂ ਇਹ ਅੱਡ ਹੋਈ ਹੈਗੀ। ਮੈਂ ਤਾਂ ਹੁਣ ਬੇਬੇ ਨੇ ਭੇਜਿਆ ਸੀ ਮੈਨੂੰ ਤਾਂ ਕੰਮ, ਮੈਂ ਤਾਂ ਤਾਂ ਗਈ ਸੀ, ਤੇ ਉਹੀ ਤੁਰੀ ਫਿਰਦੀ ਹੈ ਗਲੀਆਂ 'ਚ ਡੱਪ ਡੱਪ ਵਾਈ ਦੀ। ਆਏ ਨੀ ਪਤਾ ਬਾੜੀ ਨੂੰ ਨਜ਼ਰ ਲਾ ਗਈ ਹੋਵੇ, ਕਹਦੇ ਬੂਹ ਕਿੰਨੀ ਸਬਜ਼ੀ ਲਾਈ ਬੈਠੇ ਨਾ। ਸਰੇ ਹੀ ਪਿਆ ਬੇਬੇ ਦਾ ਵੀ ਵੀ ਮੰਜਾ ਮੈਂ ਆਪੇ ਆ ਕੇ ਡਾਹਾਂ ਦੀ, ਤੈਨੂੰ ਕੀ ਲੋੜ ਸੀ ਉਹਨੂੰ ਮੰਜੇ ਨੂੰ ਕਹਿਣ ਦੀ ਹੈ? ਮੈਂ ਡਾਹਾਂ ਨਾ ਡਾਹਾਂ। ਬੇਬੇ ਐਂ ਚੁੱਪ ਜੇ ਕਰੀ ਬੈਠੀ ਐ।
ਉਹੀ ਬੈਠ ਗਈ ਕਿਵੇਂ?
ਅੱਛਾ, ਹੁਣ ਤਾਂ ਤੂੰ ਨੂੰਹ ਨੂੰ ਛੇਤੀ ਬਾਹਲੇ ਪਿਆਰ ਹੋ ਗਿਆ, ਸੱਸ ਨੂੰਹਾਂ ਦਾ ਮੰਜਾ ਢਹਾਇਆ ਉਹਨੂੰ ਸੱਦ ਕੇ।
ਨੀ ਬਾਗੂ, ਤੈਨੂੰ ਕੀ ਮਚੇਵਾ ਹੋ ਗਿਆ ਉਹਦਾ?
ਮੈਨੂੰ ਹੋਵੇ ਨਾ, ਮੈਨੂੰ ਤਾਂ ਸੁਣਾਈ ਕਰਕੇ ਗਈ ਐ, ਮੈਨੂੰ ਕਹਿ ਕੇ ਗਈ ਐ, ਕਹਿੰਦੀ ਮੈਂ ਮੰਜਾ ਢਾ ਕੇ ਦੇ ਕੇ ਆਈ ਆਂ ਕਿ ਬੇਬੇ।
ਕਾਹਦੀ ਸੁਣਾਈ ਕਰ ਤੇਰਾ ਕਿ ਉਹ ਘਰ ਚੱਕ ਕੇ ਲੈ ਗਈ ਜੇ ਬਹਿ ਗਈ ਇੱਥੇ?
ਨਾ ਕਿੱਥੇ ਬਹਿ ਗਈ ਉਹ ਫਿਰ?
ਮੇਰੇ ਕੋਲੇ ਬਿੰਦ ਬਹਿ ਗਈ।
ਅੱਛਾ, ਤੇਰੇ ਕੋਲ ਬਹਿ ਕੇ ਵੀ ਗਈ ਐ, ਗੱਲਾਂ ਵੀ ਕਰਕੇ ਗਈ ਐ।
ਲੈ ਮੈਂ ਘਰੇ ਨਾ ਗੱਲਾਂ ਮੇਰੇ ਨੂੰਹਾਂ ਕੋਈ ਲਾ ਤਾਂ ਨੀ ਲਾਈ।
ਨਾ ਫਿਰ ਜੇ ਨੂੰਹ ਐ ਬੇਬੇ ਤੂੰ ਰਲੀ ਨਾ ਦੇ ਨਾ, ਰੋਟੀ ਦੀ ਮਾਰੀ ਰਲੀ ਤਾਂ ਹੀ ਨਹੀਂ ਵੀ ਇਹ ਟਾਈਮ ਸਿਰ ਰੋਟੀ ਨਹੀਂ ਪਕਾਉਂਦੀ। ਉਹ ਦੇਖ ਲਾ, ਜੇ ਤਾਂ ਫੌਜੀ ਹੋਵੇ ਤਾਂ ਮਾੜਾ ਜਿਹਾ ਰੋਕ ਕੇ ਰੱਖਿਆ, ਉਹ ਫਿਰਦੀ ਐ ਗਲੀਆਂ ਚ ਐ ਤੁਰੀ ਫੈਂ ਫੈਂ ਕਰਦੀ ਐ, ਇੱਧਰਲੀ ਗਲੀ ਪੈ ਜਾਂਦੀ ਐ, ਇੱਧਰਲੀ ਉੱਡ ਜਾਂਦੀ ਐ।
ਫਿਰ ਹੁਣ ਕੱਲੀ ਜਾਣੀ ਹੈ, ਹੋਰ ਕੀ ਕਰੇ ਫਿਰ? ਕੱਲੀ ਨੂੰ ਕੁਛ ਆਉੜਦਾ ਤਾਂ ਹੈ ਨਹੀਂ, ਕਿਸੇ ਗੁਆਂਢੀਆਂ ਦੇ ਬਾਗ ਗਈ ਹੋਊ, ਤੂੰ ਤਾਂ ਉਹੀ ਗੱਲਾਂ ਬਣਾਉਣ ਲੱਗ ਗਈ ਉਹਦੀਆਂ।
ਨਾ ਫਿਰ ਤੂੰ ਨਾਲ ਰਲ ਜਾਂਦੀ, ਮੈਂ ਕਿਹੜਾ ਤੈਨੂੰ ਆਖਿਆ ਸੀ, ਜ਼ੋਰ ਨਾਲ ਰੱਖਿਆ ਸੀ ਵੀ ਮੇਰੇ ਨਾਲ ਰਹਿ। ਉਹ ਤਾਂ ਤੂੰ ਆਪ ਹੀ ਕਹਿੰਦੀ ਭਈ ਮੈਨੂੰ ਤਾਂ ਤੂੰ ਰੋਟੀ ਦਿੰਨੀ ਆ ਬੇਬੇ ਸਿਰ, ਮੈਂ ਤਾਂ ਤੇਰੇ ਨਾਲ ਰਹੂੰ। ਬੇਬੇ ਮੈਂ ਤੈਨੂੰ ਟਾਈਮ ਸਿਰ ਰੋਟੀ ਦਿੰਨੀ ਆ, ਟਾਈਮ ਸਿਰ ਚਾਹ ਦਿੰਨੀ ਆ, ਟਾਈਮ ਸਿਰ ਲੀੜਾ ਕੱਪੜਾ ਦਿੰਨੀ ਆ, ਨਹਾਉਣ ਨੂੰ ਪਾਣੀ ਪਾਉਂਦੀ ਆ, ਕੋਈ ਦੱਸ ਕਦੇ ਕਵੇਲਾ ਕਰੇ?
ਨਾ ਜੇ ਹੈ ਤੈਨੂੰ ਹੈ ਤੇਰੇ ਬੈ ਚਿੱਤ 'ਚ ਵਹਿਮ ਵੀ ਉਹਦੇ ਨਾਲ ਰਲ ਜਾਂਦੀ ਤਾਂ ਹੁਣ ਰਲ ਜੂ, ਹੁਣ ਕੀ ਫਰਕ ਪੈ ਗਿਆ?
ਐ ਕਿਵੇਂ ਰਲ ਜਾਏਗੀ? ਹੁਣ ਤਾਂ ਜੋ ਮੇਰੇ ਨਾਲ ਰਲ ਗਈ ਸਾਲ ਭਰ ਤਾਂ ਲਾਉਣਾ ਪਊ, ਸਾਲ ਤੋਂ ਬਾਅਦ ਕਿਤੇ ਮਰਜੀ ਜਾਈਂ।
ਕਿ ਸਾਲ ਨੂੰ ਮੈਂ ਕੋਈ ਤੇਰੇ ਨਾਲ ਲਿਖਤ ਕਰੀ ਹੈ, ਸੀਰੀ ਰਣੀ ਹੈ ਮੈਂ?
ਹਾਂ, ਲਿਖਤੀ ਕਰੀ ਐ,
ਕਿਵੇਂ?
ਲਿਖਿਆ ਹੋਇਆ ਮੇਰੇ ਕੋਲੇ ਤਾਂ ਵੀ ਇੱਕ ਸਾਲ ਮੈਂ ਰੱਖੂੰ ਬੁੜੀ ਨੂੰ ਤੇ ਅਗਲੇ ਸਾਲ ਉਹਦੇ ਨਾਲ ਜਾਏਂਗੀ।
ਅੱਛਾ
ਹਾਂ, ਸਾਡੇ ਕੋਲੇ ਤਾਂ ਲਿਖਿਆ ਪਿਆ ਬਹੀ ਤੇ।
ਅੱਛਾ, ਲਿਖਤ ਕਰਕੇ ਰੱਖੀ ਹੈ। ਨਾ ਮੈਂ ਤਾਂ ਮੈਂ ਪਹਿਲਾਂ ਹੀ ਵਗ ਜੂ ਸਾਲ ਤੋਂ, ਜੇ ਤੇਰੇ ਚਿੱਤ 'ਚ ਵਹਿਮ ਹੈ ਕੋਈ।
ਮੇਰੇ ਤਾਂ ਕੋਈ ਨਹੀਂ, ਮੈਂ ਤਾਂ ਨਾ ਜਾਣ ਨੂੰ ਕਹਾਂ ਤੈਨੂੰ, ਨਾ ਅੱਜ ਕਹਾਂ ਨਾ ਸਵੇਰ ਕਹਾਂ, ਪੰਗੇ ਤਾਂ ਉਹ ਲੈਂਦੀ ਐ ਫੌਜਣ।
ਫੌਜਣ ਫਿਰ ਜੇ ਆ ਗਈ ਤੇ ਤੈਨੂੰ ਮਚੇਵਾ ਹੋ ਗਿਆ ਵੀ ਕਿਉਂ ਆ ਗਈ।
ਮੈਨੂੰ ਕਾਹਦਾ ਮਚੇਮਾ ਹੋ ਗਿਆ? ਮੈਨੂੰ ਤਾਂ ਬੇਬੇ ਕੋਈ ਮਚੇਮਾ ਨਹੀਂ, ਮੈਂ ਤਾਂ ਤੇਰਾ ਬਥੇਰੀ ਕਰਦੀ ਆ ਤੇ ਤੂੰ ਥੋੜਾ ਜਿਹਾ ਨਾ ਹੁਣ ਉਹਦੇ ਬੰਨੀ ਪੈਰ ਮਾਰਦੀ ਐ।
ਨਾ ਤੂੰ ਕਦੇ ਮੈਨੂੰ ਆਖੇ ਬੇਬੇ ਧੁੱਪੇ ਖੜੀ ਐ ਜਾਂ ਬੈਠੀ ਐ ਤੇ ਮੰਜਾ ਲਿਆਵਾਂ ਤੈਨੂੰ, ਮੰਜਾ ਡਾਹ ਦਿਆਂ ਤੈਨੂੰ?
ਬੇਬੇ ਇੱਥੇ ਤੂੰ ਹੀ ਤਾਂ ਖੜਾ ਕਰਾਇਆ ਸੀ ਮੰਜਾ, ਤੂੰ ਕਹਿੰਦੀ ਇੱਥੇ ਕਰ ਦੇ ਕੰਧ ਨਾ, ਜੋ ਮੈਨੂੰ ਲੋੜ ਹੋਈ ਮੈਂ ਡਾਹ ਲੂੰ। ਤੂੰ ਤਾਂ ਅੰਦਰ ਬੈਠੀ ਸੀ, ਹੁਣ ਤੂੰ ਆਪ ਹੀ ਆ ਕੇ ਇੱਥੇ ਬਹਿ।
ਆ ਫਿਰ ਮੈਂ ਤਾਂ ਬਹਿ ਗਈ ਆ ਕੇ, ਉਹ ਆ ਗਈ ਉਧਰੋਂ ਨੇ ਮੈਨੂੰ ਮੰਜਾ ਡਾਹ ਤਾਂ ਫਿਰ ਕੀ ਹੋ ਗਿਆ?
ਫੇਰ ਕੀ ਹੋ ਗਿਆ ਜੇ ਡਾਹ ਗਈ? ਫਿਰ ਨੂੰਹ ਆ ਉਹ ਵੀ ਤੇਰੀ ਸੁਣਾਈ ਕਰ
ਫਿਰ ਮੈਂ ਵੀ ਆਈ ਕਹਿਣੀ ਆ ਵੀ ਉਹ ਵੀ ਨੂੰਹਾਂ ਕਿਹੜਾ ਲਾ ਲਾਈ ਐ।
ਨਾ ਫਿਰ ਮੈਨੂੰ ਕਾਹਤੋਂ ਸੁਣਾਈ ਕਰਦੀ ਐ ਗਲੀਆਂ 'ਚ ਕਿ ਮੈਂ ਮੰਜਾ ਡਾਹ ਕੇ ਦੇ ਕੇ ਆਈ ਆਂ?
ਉਹ ਤਾਂ ਤੂੰ ਛੇੜੀ ਹੋਊਗੀ, ਕੋਈ ਪੰਗਾ ਲਿਆ ਹੋਊ ਉਹਦੇ ਨਾਲ।
ਮੈਂ ਕੋਈ ਨਹੀਂ ਛੇੜੀ, ਮੈਂ ਲਿਆ ਉਹਦੇ ਨਾਲ ਪੰਗਾ।
ਹੋਰ ਫਿਰ ਪੁੱਛਿਆ ਹੋਊ ਵੀ ਸਾਡੇ ਘਰੇ ਕੀ ਲੈਣ ਗਈ ਸੀ।
ਮੈਂ ਤਾਂ ਐਂ ਕਿਹਾ ਸੀ ਮੈਂ ਕਿੱਧਰੋਂ ਆਉਣੀ ਆ, ਕਹਿੰਦੀ ਮੈਂ ਤਾਂ ਬੇਬੇ ਨੂੰ ਮੰਜਾ ਡਾਹ ਕੇ ਦੇ ਕੇ ਆਉਣੀ ਆ, ਬੇਬੇ ਤਾਂ ਬਾਹਰ 'ਚ ਬੈਠੀ ਸੀ, ਐਂ ਕਹਿੰਦੀ ਸੀ।
ਆ ਫਿਰ ਇਹ ਚ ਕੀ ਫ- ਉਹ ਗੱਲ ਚ ਫਰਕ ਹੈਗਾ ਵੀ ਮੰਜਾ ਡਾਹ ਕੇ ਦੇ ਕੇ ਆਈ ਆਈ ਕਿਹਾ ਤੈਨੂੰ ਉਹਨੇ ਉਹਨੇ ਕਿਹੜਾ ਤੇਰੇ ਡਾਂਗ ਮਾਰੀ ਐ?
ਐ ਜੇ ਡਾਂਗ ਮਾਰੂਗੀ ਬੇਬੇ, ਮੇਰੇ ਕਿਹੜਾ ਚੂੜੀਆਂ ਪਾਈਆਂ, ਜੇ ਮੇਰੇ ਡਾਂਗ ਮਾਰੂਗੀ ਮੈਂ ਡਾਂਗ ਚੱਕ ਲੂੰ ਉਹਨੂੰ।
ਨਹੀਂ ਭੈਣੇ, ਲੜ ਪੋ ਜਾ ਕੇ, ਮੈਨੂੰ ਨਹੀਂ ਸੁਣਨੀ।
ਦੇਖ ਅਸੀਂ ਦਰਾਣੀ ਜਠਾਣੀ ਕਿਵੇਂ ਮਰਜ਼ੀ ਰਹੀਏ, ਤੂੰ ਮੇਰੇ ਨਾਲ ਰਲ ਗਈ, ਮੇਰੇ ਨਾਲ ਹੀ ਰਹਿਣਾ ਪਊਗਾ। ਜਿਹੜੀ ਚੀਜ਼ ਦੀ ਲੋੜ ਆ ਮੈਨੂੰ ਦੱਸ, ਮੈਂ ਤੈਨੂੰ ਲਿਆ ਕੇ ਦਊਂ।
ਕੋਈ ਨਹੀਂ, ਮੰਗਾ ਲੂੰਗੀ ਜੇ ਤੇ ਮੈਨੂੰ ਲੋੜ ਹੋਈ ਕਾਸੇ ਦੀ।
ਚੰਗਾ ਜਾਣਾ ਜੂਣਾ ਨਹੀਂ।
ਆ ਤਾਂ ਹੁਣ ਮੇਰੇ ਕੋਲ ਤਾਂ ਆ- ਆ ਜਾਂਦੀ ਹੈ, ਫਿਰ ਤੈਨੂੰ ਕੀ ਫਰਕ ਪੈਂਦਾ?
ਲੈ ਮੈਨੂੰ ਕੀ ਫਰਕ ਪੈਣਾ ਸੀ, ਮੈਨੂੰ ਤਾਂ ਉਹ ਮਿਹਣੇ ਦਿੰਦੀ ਐ, ਮਿਹਣਿਆਂ ਦਾ ਤਾਂ ਫਿਰ ਤਕਲੀਫ ਹੋ ਹੀ ਜਾਂਦੀ ਐ ਜੋ ਦਰਾਣੀ ਮਿਹਣੇ ਮਾਰਦੀ ਐ।
ਹਾਂ ਫਿਰ। ਕੋਈ ਨੀ, ਦਰਾਣੀਆਂ ਜਠਾਣੀਆਂ ਮਿਹਣੇ ਮਾਰਦੀਆਂ ਹੀ ਹੁੰਦੀਆਂ।
ਲੈ ਐ ਨਹੀਂ, ਮੈਂ ਨਹੀਂ ਲੈਂਦੀ ਲੂੰਦੀ ਫਿਰ, ਨਹੀਂ ਜਾਈ ਨਾ, ਮੈਂ ਤੈਨੂੰ ਦੱਸਾਂ ਉਹਨਾਂ ਦੇ ਘਰੇ ਜੇ ਗਈਆਂ ਦੇਖ ਲਾ, ਇੱਥੇ ਆ ਜੇ ਤੇਰੇ ਕੋਲੇ ਮਿਲ ਜੇ ਤੈਨੂੰ।
ਕੋਈ ਨਹੀਂ, ਮੈਂ ਕਿਹੜਾ ਤੁਰੀ ਜਾਨੀ ਐ। ਲੈ ਦੇਖ ਲੈ, ਅਗਰ ਦੇਖ ਲੈ ਜਿਹਨੇ ਘਰੇ ਗਈ ਆ ਦੇਖਣ ਨੂੰ, ਮੈਂ ਇਹਨੂੰ ਦੱਸ ਕੀ ਕਰ ਦੇਂਗੀ? ਮੈਂ ਤੇਰਾ ਕਿਹੜਾ ਕੁਛ ਖਾਣੀ ਆ? ਮੈਂ ਤਾਂ ਤੈਨੂੰ ਦਿੰਨੀ ਆ ਦਸ ਹਜ਼ਾਰ ਰੁਪਇਆ ਮਹੀਨੇ ਦਾ।
ਬੇਬੇ ਦੀ ਲੈ ਪੈਨਸ਼ਨ ਆਉਣ ਵਾਲੀ ਐ ਹੁਣ ਤਾਂ, ਇਸ ਵਾਰ ਤਾਂ ਸਾਰੀ ਪੈਨਸ਼ਨ ਲਵਾਂਗੇ ਬੇਬੇ ਤੋਂ।
ਕਿਵੇਂ?
ਬੇਬੇ,
ਹਾਂ।
ਉਹ ਮੈਂ ਤੈਨੂੰ ਗੱਡੀ ਤੇ ਲੈ ਕੇ ਜਾਵਾਂ, ਪੈਨਸ਼ਨ ਆਈਆਂ ਪਈਆਂ, ਪੈਨਸ਼ਨ ਲਿਆਈਏ।
ਐਤਕੀ ਮੈਂ ਤਾਂ ਕਢਾਉਂਦੀ ਨਹੀਂ ਗੁਰਲਾਲ ਪਿਲਛਣ।
ਕੀ ਗੱਲ ਬੇਬੇ, ਪੈਨਸ਼ਨ ਕਿਉਂ ਨਹੀਂ ਕਢਾਉਂਦੀ?
ਹੋਰ ਇਸ ਮਹੀਨੇ ਖਾ ਜਾਂਦੇ ਆ ਕਢਾ ਕੇ, ਮੈਂ ਤਾਂ ਹੁਣ ਇਕੱਠੇ ਕਰੂੰਗੀ ਆਪਦੇ।
ਲੈ ਬੇਬੇ, ਤੈਨੂੰ ਕੀ ਸੱਪ ਸੁੰਘਿਆ ਇਸ ਵਾਰੀ, ਕੀ ਗੱਲ ਹੋ ਗਈ?
ਹੋਰ ਹੁਣ ਐਤਕੀ ਮੈਂ ਨਹੀਂ ਕਢਾਉਂਦੀ ਭਰਾਵਾ।
ਨਾ ਨਾ ਕਢਾ ਕੇ ਦੇ ਬੇਬੇ, ਕਿੱਥੇ ਸਰਦਾ ਹੈਗਾ ਪੈਨਸ਼ਨ ਬਿਨਾਂ ਹਨਾ। ਉਹ ਮੈਂ ਤਾਂ ਲੈ ਕੰਮ ਵਾਲਾ ਬੰਦਾ ਗਾ, ਖੇਤੀ ਵਾਲਾ, ਉਹ ਮੈਨੂੰ ਕਿੱਥੋਂ ਦਸ ਰੁਪਈਏ ਬਣਦੇ ਨੇ, ਤੇਰੀ ਪੈਨਸ਼ਨ ਦੇ ਥੋੜੇ ਬਹੁਤੇ ਪੈਸਿਆਂ ਨਾਲ ਵਿੱਚ ਗੁਜ਼ਾਰਾ ਚੱਲਦਾ ਹੈ।
ਨਾ ਮੈਂ ਤਾਂ ਐਤਕੀ ਆਪਦੇ ਇਕੱਠੇ ਕਰੂੰਗੀ, ਮਰੂੰਗੀ, ਭੋਗ ਭੂਗ ਵਧੀਆ ਪਾ ਦੇਗਾ ਮੇਰਾ। ਉਹ ਕਿੱਥੋਂ ਪਾਵੇਂਗਾ ਤੂੰ? ਆਖੇਗਾ ਪੈਸਾ ਹੈ ਨਹੀਂ ਮੇਰੇ ਕੋਲੇ।
ਉਹ ਬੇਬੇ ਲੈ ਭੋਗ ਤੂੰ ਕੀ ਦੇਖਣਾ ਹੈ ਕਿ ਕਿਹਾ ਜਾਂ ਮਰਜ਼ੀ ਪਾ ਦਈਏ ਅਸੀਂ।
ਕਹੇ ਜਿਹਾ ਮਰਜ਼ੀ ਕਿਵੇਂ ਪਾ ਦੇਗਾ ਤੂੰ?
ਲੈ ਤੂੰ ਹੁਣ ਭੋਗ ਵਾਸਤੇ ਪੈਸੇ ਇਕੱਠੇ ਕਰੇਂਗੀ ਹੈਂ?
ਤੇ ਹੋਰ ਹੁਣ ਪੈਸੇ ਇਕੱਠੇ ਕਰੂੰਗੀ ਮੈਂ ਆਪਦੇ ਭੋਗ ਵਾਸਤੇ।
ਲੈ ਦੂਜਾ ਭਰਾ ਮੇਰਾ ਫੌਜੀ ਐ, ਭੋਗ ਤਾਂ ਤੇਰਾ ਉਹੀ ਪਾ ਦੂ ਬਥੇਰਾ।
ਉਹਨੂੰ ਕਿ ਮੈਂ ਪਿਲਛਣ ਦਿੰਦੀ ਆ? ਪਿਲਛਣ ਤਾਂ ਤੁਸੀਂ ਖਾਈ ਜਾਂਦੇ ਹੋ ਮੇਰੀ।
ਮੈਨੂੰ ਤਾਂ ਲੱਗਦਾ ਤੂੰ ਇਸ ਵਾਰੀ ਕਿਤੇ ਉਧਰ ਹੀ ਨਾ ਦੇਣੀ ਹੋਵੇ ਪੈਨਸ਼ਨ, ਜਿਹੜੀ ਮੈਨੂੰ ਜਵਾਬ ਦੇਈ ਜਾਂਦੀ ਬੇਬੇ ਤੂੰ।
ਲੈ ਦੇਖ ਲੈ, ਉਧਰ ਉਹਨੂੰ ਕਿਵੇਂ ਦੇ ਦਵਾਂ? ਉਧਰ ਜਾਨੀ ਆ ਉਹਨਾਂ ਦੇ, ਉਹ ਨਹੀਂ ਆਉਂਦੀ, ਮੈਂ ਨਹੀਂ ਜਾਂਦੀ, ਮੈਂ ਉਹਨੂੰ ਕਿਵੇਂ ਦੇ ਦੂੰਗੀ ਪਿਲਛਣ?
ਹੂੰ।
ਸੋ ਤਾਂ ਉਹ ਜਚੀ ਜਾਂਦੀਆਂ ਪੁੱਠੀਆਂ। ਇੱਥੇ ਜੇ ਮਾੜਾ ਜਿਹਾ ਆ ਗਈ, ਮੈਨੂੰ ਮੰਜਾ ਡਾਹ ਗਈ ਤਾਂ ਹਰਪ੍ਰੀਤ ਗੋਡੇ ਗੋਡੇ ਨੱਚਣ ਲੱਗ ਗਈ।
ਬੇਬੇ ਮੈਨੂੰ ਪਤਾ ਹੀ ਐ, ਉਹ ਤਾਂ ਹੀ ਗੇੜੇ ਮਾਰਦੀ ਐ, ਪੈਨਸ਼ਨ ਦੀ ਮਾਰੀ ਪੈਸੇ ਗੇੜੇ ਮਾਰਦੀ ਐ, ਹੋਰ ਪਹਿਲਾਂ ਤਾਂ ਕਦੇ ਆਈ ਨਾ ਉਹ। ਉਹਨੂੰ ਆਏ ਆ ਹੁਣ ਉਹਦਾ ਢਿੱਡ ਨਹੀਂ ਭਰਦਾ, ਦੇਖ ਲੈ ਫੌਜੀ ਦੀ ਕਿੰਨੀ ਤਨਖਾਹ ਆਉਂਦੀ ਹੈਗੀ, ਹੁਣ ਹੋਰ ਪੈਸੇ ਚਾਹੀਦੇ ਨੇ ਉਹਨੂੰ।
ਫਿਰ ਮੈਂ ਨਹੀਂ ਭਾਈ ਕਢਾਉਂਦੀ ਅੱਜ ਕੀ, ਕਿਵੇਂ ਗੁੱਸੇ ਰਹਿ ਰਾਜੀ ਰਹਿ, ਆਦਾ ਮੌਜ ਕਰ।
ਬੇਬੇ ਤੂੰ ਐਂ ਕਿਉਂ ਕਰਦੀ ਹੈਗੀ, ਮੈਂ ਤਾਂ ਮਸਾਂ ਦਿਨ ਗਿਣੀ ਜਾਂਦਾ ਸੀਗਾ, ਮਸਾਂ ਤਰੀਕ ਆਈ ਹੈਗੀ।
ਅੱਛਾ, ਤੈਨੂੰ ਤਾਂ ਦਿਨ ਗਿਣਦੇ ਰਹਿੰਦੇ, ਮੇਰੀ ਪਿਲਸਣ ਦੀ ਆਸ ਹੀ ਰਹਿੰਦੀ ਤੈਨੂੰ ਤਾਂ।
ਬੇਬੇ ਪੱਚੀ ਤਰੀਕ ਹੋ ਗਈ, ਮੈਂ ਤਾਂ ਜਾਣਾ ਸੀਗਾ, ਲੈ ਮੈਂ ਤੈਨੂੰ ਲੈ ਕੇ ਜਾਊਂ, ਗੱਡੀ ਤੇ ਲੈ ਜਾਊਂ ਤੈਨੂੰ ਆਰਾਮ ਨਾਲ, ਕਿਹੜਾ ਗਰਮੀ ਏਸੀ ਲਾ ਲਾਂ ਗੱਡੀ 'ਚ ਆਪਾਂ।
ਕੋਈ ਜਿੱਦਣ ਇਹ ਤਰੀਕ ਆਊਗੀ ਨਾ, ਬਾਰਾਂ ਐਤਵਾਰ ਆ ਗਿਆ ਮੂਹਰੇ,
ਬੇਬੇ ਮੈਨੂੰ ਪਤਾ ਹੀ ਹੈ ਤੇਰਾ ਇਰਾਦਾ ਹੈ ਨਹੀਂ ਗਾ ਹਨਾ ਇਸ ਵਾਰੀ ਤਾਂ ਉਹ ਕਰਨ ਦਾ।
ਆ ਮੈਂ ਤਾਂ ਇਕੱਠੀਆਂ ਕਰੂੰਗੀ, ਫੇਰ ਦੇ ਦੂੰ ਤੈਨੂੰ ਇਕੱਠੇ ਕਰਕੇ।
ਇਕੱਠੀਆਂ ਕਰੀ ਕਿਤੇ, ਇਕੱਠੀਆਂ ਕਰਕੇ ਪੈਨਸ਼ਨਾਂ ਕਦੇ ਉਧਰ ਨਾ ਦੇ ਦੀ ਬਾਈ ਨੂੰ, ਉਧਰ ਤਾਂ ਫੌਜੀ ਦੀ ਤਨਖਾਹ ਹੀ ਬਥੇਰੀ ਆਉਂਦੀ ਐ।
ਕਿਸੇ ਨੂੰ ਨੀ ਦਿੰਦੀ ਹੈਗੀ ਮੈਂ, ਆਦੇ ਕੋਲ ਹੀ ਰੱਖੂੰਗੀ। ਕਢਾ ਲਈ ਤੂੰ ਮੇਰੇ ਨਾਲ ਵਗ ਜੀ।
ਚੰਗਾ ਬੇਬੇ, ਦੂਜੀ ਵਾਰੀ ਫਿਰ ਆਪਾਂ ਇਕੱਠੀਆਂ ਦੋ ਪੈਨਸ਼ਨਾਂ
ਆਹ ਦੋ ਇਕੱਠੀਆਂ ਕਢਾ ਲਿਆਵਾਂਗੇ, ਆਹ ਦੇ ਦੂੰਗੀ ਤੈਨੂੰ।
ਫੇਰ ਤਾਂ ਮੈਨੂੰ ਦੇ ਦੇਂਗੀ। ਚੱਲ ਚੰਗਾ ਬੇਬੇ, ਤੇਰੀ ਮਰਜ਼ੀ ਐ ਬੇਬੇ, ਮੈਂ ਤਾਂ ਸਰਦਾ ਨਹੀਂ ਸੀਗਾ। ਲੈ ਮੈਂ ਕਿਹਾ ਲੈ ਬੇਬੇ ਦੀ ਪੈਨਸ਼ਨ ਮਿਲ ਜੂਗੀ ਵਧੀਆ, ਦਿਹਾੜੀਆਂ ਨੂੰ ਪੈਸੇ ਪੂਸੇ ਦੇਣੇ ਸੀਗੇ, ਲੈ ਬੇਬੇ ਨਹੀਂ ਮੰਨਦੀ, ਪਤਾ ਨਹੀਂ ਕੀ ਹੋਇਆ ਇਹਨੂੰ।
ਇਹਨੂੰ ਅੱਡ ਪਿਲਸਣ ਦਾ ਲੈ, ਇਹ ਹਰਪ੍ਰੀਤ ਨਾਲ ਵੀ ਕਾਲਾ ਹੈਗਾ, ਇਹਦਾ ਕਰ ਛੇਤੀ ਆਈ ਚੱਲ, ਮੈਂ ਲੈ ਕੇ ਚੱਲਾਂ ਤੈਨੂੰ ਕਢਾਉਣ ਪਿਲਸਣ। ਨਹੀਂ, ਪੈਸੇ ਦਾ ਤਾਂ ਹਰੇਕ ਬੰਦੇ ਨੂੰ ਮੋਹ ਹੈ, ਹਰੇਕ ਬੰਦਾ ਪੈਸਾ ਪੈਸਾ ਕਰਦਾ, ਪੈਸੇ ਬਿਨਾਂ ਤਾਂ ਕੋਈ ਨਹੀਂ ਸਿਆਣਦਾ। ਪੈਸਾ ਤਾਂ ਚੀਜ਼ ਹੀ ਇਹੋ ਜਿਹੀ ਹੈ।
ਦੇਖ ਲੈ ਹੁਣ ਉੱਥੇ ਬੇਬੇ ਨਾਲ ਖੜਾ ਗੱਲਾਂ ਮਾਰੀ ਜਾਂਦਾ। ਐ ਨਹੀਂ ਵੀ ਕੋਈ ਮਾੜਾ ਮੋਟਾ ਕੋਈ ਕੰਮ ਧੰਦਾ ਕਰਾ ਲਈਏ। ਆ ਬੇਬੇ ਦੇ ਕੰਮ ਹੈ ਕਰਨ ਵਾਲੇ, ਆ ਸਬਜ਼ੀ ਚੀਰਨ ਵਾਲੇ ਜਿਹੜੀ ਮੈਂ ਚੀਰਦੀ ਆ। ਬੇਬੇ ਤਾਂ ਹੁਣ ਉਹਦੀ ਫੌਜਣ ਦੀ ਉਂਗਲ ਤੇ ਚੜੀ ਫਿਰਦੀ ਐ, ਪਤਾ ਨਹੀਂ ਉਹ ਕੀ ਕੁਛ ਕਹਿ ਕੇ ਗਈ, ਉਹ ਕੀ ਉਂਗਲਾਂ ਲਾ ਕੇ ਗਈ ਉਹ ਬੇਬੇ ਦੇ। ਮੈਂ ਤਾਂ ਹੁਣ ਘਰੇ ਨਹੀਂ ਸੀ, ਜੇ ਜਾਣਾ ਪੈ ਜਾਂਦਾ ਮਾੜਾ ਜਿਹਾ ਉਹਦੀਆਂ ਆ ਜਾਂਦੀ ਐ, ਮਿੰਟ ਹੀ ਲਾਉਂਦੀ ਐ, ਹੋਰ ਤਾਂ ਕੋਈ ਕੰਮ ਹੀ ਨਹੀਂ ਰਿਹਾ ਉਹਨੂੰ।
ਹਰਪ੍ਰੀਤ, ਤੂੰ ਕੀ ਬੋਲੀ ਜਾਂਦੀ ਹੈ ਇਕੱਲੀ?
ਬੋਲਾਂ ਨਾ ਤਾਂ ਹੋਰ ਕੀ ਕਰਾਂ? ਉਹ ਦੇਖ ਲਾ ਬੇਬੇ ਨੂੰ ਕਿਧਰੇ ਹੁਣ ਮੰਜੇ ਡਾਉਣ ਆਉਂਦੀ ਐ, ਕਿਧਰੇ ਉਹੀ ਗੱਲ ਫਿਰਦੀ ਐ ਪਾਂਚੇ ਮਾਰਦੀ।
ਅੱਛਾ, ਫੌਜਣ ਆਉਂਦੀ ਹੈ ਆਪਣੇ ਘਰੇ?
ਆਹੋ। ਮੈਂ ਹਾਂ
ਉਹ ਤਾਂ ਹੀ ਮੈਂ ਬੇਬੇ ਨੂੰ ਕਿਹਾ ਸੀਗਾ, ਮੈਂ ਕਿਹਾ ਲੈ ਬੇਬੇ ਪੈਨਸ਼ਨ ਮੈਨੂੰ ਦੇ ਦੇ ਕਢਾ ਕੇ।
ਹਾਂ।
ਕਹਿੰਦੀ ਨਾ ਭਾਈ, ਮੈਂ ਤਾਂ ਪੈਨਸ਼ਨ ਕਢਾਉਣੀ, ਜੇ ਮੈਂ ਦੋ ਮਹੀਨੇ ਦੀ ਇਕੱਠੀ ਕਢਾਊਂ। ਉਹ ਮੈਨੂੰ ਤਾਂ ਐਂ ਲੱਗਦਾ ਫਿਰ ਫੌਜਣ ਨੂੰ ਉਹਨਾਂ ਨੂੰ ਦੇਊਗੀ ਪੈਨਸ਼ਨ ਇਸ ਵਾਰੀ।
ਤੈਨੂੰ ਹੁਣ ਕਿੱਥੇ ਦਿੰਦੀ ਆ ਉਹ ਪੈਨਸ਼ਨ? ਹੁਣ ਤਾਂ ਉਹ ਉਹਦੇ ਮਗਰ ਲੱਗੀ ਫਿਰਦੀ ਐ, ਉਹ ਤਾਂ ਇਹੋ ਜਿਹੀਆਂ ਉਂਗਲਾਂ ਲਾਉਂਦੀ ਐ। ਮੈਨੂੰ ਕਹਿੰਦੀ ਮੈਂ ਤਾਂ ਬੇਬੇ ਵਿਚਾਰੀ ਥੱਲੇ ਬੈਠੀ ਸੀ, ਬਾਹਰ ਚ ਮੰਜਾ ਡਾ ਕੇ ਦੇ ਕੇ ਆਈ ਆਂ। ਨਾ ਮੈਂ ਕਿਹਾ ਮੈਥੋਂ ਕਾਹਨੂੰ ਡਹਿੰਦਾ ਸੀ ਮੰਜਾ, ਨਾ ਬੇਬੇ ਚੰਗਾ ਭਲਾ ਆਪ ਡਾਹ ਲੈਂਦੀ ਸੀ ਮੰਜਾ, ਅੱਜ ਨੀ ਬੇਬੇ ਤੋਂ ਡਾਹਿਆ ਗਿਆ। ਬੇਬੇ
ਦੇਖੀ ਲੈ, ਬੇਬੇ ਨਾ ਆਪਣੇ ਬਾਰੇ, ਖੇਤੀ ਵਾਲਿਆਂ ਬਾਰੇ, ਆਪਣੇ ਬਾਰੇ ਤਾਂ ਜਮੀ ਨਹੀਂ ਸੋਚਦੀ, ਰੋਟੀ ਤਾਂ ਆਪਣੇ ਬੰਨੀ ਖਾਂਦੀ ਐ ਤੇ ਦੇਖ ਲੈ ਪੈਨਸ਼ਨ ਉਧਰ ਦੇਣ ਨੂੰ ਫਿਰਦੀ ਐ।
ਓਏ ਰੋਟੀ ਦਾ ਤਾਂ ਕੀ ਐ, ਰੋਟੀ ਨੂੰ ਤਾਂ ਮੈਂ ਊਂ ਵੀ ਨਹੀਂ ਕਹਿੰਦੀ ਸੀ, ਜੇ ਨਾ ਪੈਨਸ਼ਨ ਆਉਂਦੀ ਹੁੰਦੀ ਫਿਰ ਕਿਹੜਾ ਆਪਾਂ ਰੋਟੀ ਨਹੀਂ ਸੀ ਦਿੰਦੇ। ਨਾਲੇ ਉਧਰ ਤਾਂ ਬੇਬੇ ਨੂੰ ਚੰਗਾ ਭਲਾ ਪਤਾ ਹੈ, ਚੜੇ ਮਹੀਨੇ ਫੌਜੀ ਦਾ ਪੰਜਾਹ ਹਜ਼ਾਰ ਰੁਪਈਆ ਆ ਜਾਂਦਾ।
ਉਹ ਹੱਕ ਤਾਂ ਉਧਰ ਹੀ ਬਣਦਾ ਹੈ ਜਿੱਧਰ ਬੰਦਾ ਕੋਈ ਰੋਟੀ ਟੁੱਕ ਖਾਂਦਾ ਹੈਗਾ, ਮੇਰ ਤਾਂ ਹੁੰਦੀ ਐ।
ਹਾਂ ਹੂੰ ਮੇਰ ਤਾਂ ਹੁੰਦੀ ਹੈ ਫਿਰ, ਚੱਲ ਆਪਾਂ ਮੰਨਦੇ ਆਂ ਵੀ।
ਨਾ ਮੈਨੂੰ ਗੱਲ ਦੀ ਸਮਝ ਨਹੀਂ ਆਉਂਦੀ ਆ ਫੌਜਣ ਦੀ।
ਹਾਂ
ਉਹ ਦੇਖ ਲੈ, ਬਾਈ ਦੀ ਤਨਖਾਹ ਫੌਜੀ ਦੀ ਪੰਜਾਹ ਹਜ਼ਾਰ ਰੁਪਇਆ ਆਉਂਦਾ, ਉਹਦਾ ਫੇਰ ਵੀ ਨਹੀਂ ਢਿੱਡ ਭਰਦਾ, ਹਜੇ ਵੀ ਪੈਨਸ਼ਨ ਨੂੰ ਮੰਗਦੀ ਫਿਰਦੀ ਆ ਉਹ।
ਉਹੀ ਉਹੀ ਤਾਂ ਗੱਲ ਮੈਂ ਕਰਦੀ ਆਂ ਵੀ ਜਦੋਂ ਪੰਜਾਹ ਹਜ਼ਾਰ ਨੀ ਨਾਲ ਨਹੀਂ ਰੱਜਦੀ ਆ, ਦਸ ਨਾ ਕਿਵੇਂ ਰੱਜ ਜਾਏਗੀ ਬੁੜੀ ਦੇ ਨਾਲ।
ਉਹ ਨਾ ਫੌਜਣ ਨੇ ਤਾਂ ਕੀ ਸੋਚਣੀ ਐ ਜਦੋਂ ਆਪਣੀ ਬੇਬੇ ਨਹੀਂ ਸੋਚਦੀ, ਮਾਂ ਹੈ ਜਿਹੜੀ, ਮਾਂ ਵੀ ਨਹੀਂ ਸੋਚਦੀ ਆਪਣੇ ਬਾਰੇ ਤਾਂ।
ਹਾਂ ਉਹ ਬੁੜੀਆਂ ਤਾਂ ਇਹੋ ਜਿਹੀਆਂ ਹੁੰਦੀਆਂ, ਬੁੜੀਆਂ ਨੂੰ ਤਾਂ ਜੇ ਮਾੜਾ ਜਾਂ ਨੂੰਹਾਂ ਜਦੋਂ ਅੱਡ ਹੋ ਜਾਣ ਉਦੋਂ ਤਾਂ ਦੂਜੀ ਦਾ ਮੋਹ ਆਉਣ ਲੱਗ ਜਾਂਦਾ।
ਉਹ ਤੈਨੂੰ ਨਹੀਂ ਇਹਨਾਂ ਗੱਲਾਂ ਦਾ ਪਤਾ, ਮੈਨੂੰ ਪਤਾ ਹੈ।
ਹਾਂ
ਓਏ ਉਹ ਤਾਂ ਨਾ ਭਾਂਤ ਪਤੀਲੇ ਫਲ ਲਿਆ ਕੇ ਰੱਖਦੀ ਐ ਫਰਿੱਜ 'ਚ, ਜਦੋਂ ਬੇਬੇ ਜਾਂਦੀ ਉਹਨੂੰ ਫਲ ਖਵਾਉਂਦੀ ਐ।
ਹੂੰ
ਉਹਨਾਂ ਕੋਲੇ ਕਿਹੜਾ ਕੋਈ ਨਾਵੇਂ ਦਾ ਤੋੜਾ ਹੈ, ਵਾਧੂ ਪੈਸਾ ਉਹਨਾਂ ਕੋਲੇ।
ਦੇਖ ਹੁਣ ਆਪਾਂ ਤੋਂ ਖੇਤੀ ਵਾਲਿਆਂ ਤੋਂ ਆਪਾਂ ਤੋਂ ਤਾਂ ਸਬਜ਼ੀ ਨਹੀਂ ਚੱਜ ਦੀ ਲਈ ਜਾਂਦੀ, ਜਿਹੜੇ ਆ ਚਾਰ ਚੌਲੇ ਲੱਗ ਜਾਂਦੇ ਆ, ਤੋੜ ਕੇ ਖਾ ਲਾਣੇ ਆਂਗੇ, ਤੇ ਹੁਣ ਆਪਾਂ ਕਿੱਥੋਂ ਫੜ ਲਿਆ ਕੇ ਰੱਖ ਲਈਏ?
ਉਹ ਮੈਨੂੰ ਤਾਂ ਐਂ ਲੱਗਦਾ ਹੈ ਵੀ ਬੇਬੇ ਨਾ ਉਧਰ ਹੀ ਰਲਣ ਨੂੰ ਫਿਰਦੀ ਐ ਜਾਣ ਕੇ, ਜੇ ਪੈਨਸ਼ਨ ਤੋਂ ਉਹਨਾਂ ਨੂੰ ਜਵਾਬ ਦੇਵਾਂ ਤਾਂ ਮੈਨੂੰ ਕੁਛ ਕਹਿਣ, ਤਾਂ ਮੈਂ ਜਾ ਕੇ ਉਧਰ ਹੀ ਬਹਿ ਜਾ।
ਹਾਂ ਚੱਲ ਤੂੰ ਨਾ ਕੁਛ ਬੋਲੀ, ਮੈਂ ਤੈਨੂੰ ਦੱਸਾਂ ਬੇਬੇ ਦਾ ਕੀ ਹੈ। ਬੇਬੇ ਤਾਂ ਉਹੀ ਗੱਲ ਹੈ, ਪਤਾ ਨਹੀਂ ਇੱਕ ਚੁੰਨੀ ਦੀ ਮਾਰ ਪਤਾ ਨਹੀਂ ਹੈਗੀ ਹੈ ਪਤਾ ਨਹੀਂ ਨਾ। ਨਹੀਂ ਮੈਂ ਰੋਟੀ ਤੋਂ ਕਦੇ ਜਵਾਬ ਨਹੀਂ ਦਿੱਤਾ, ਕਿਸੇ ਚੀਜ਼ ਤੋਂ ਨਹੀਂ ਦਿੱਤਾ, ਨਾਲੇ ਫਿਰ ਬੋਲੀ ਜਾਣ ਨੇ।
ਕੋਈ ਨਹੀਂ, ਜੇ ਇਤਕੀ ਨਹੀਂ ਕਢਾਊਗੀ ਤਾਂ ਗਾਹਾਂ ਨੂੰ ਕਢਾ ਦੂਗੀ।
ਨਾ ਐ ਤਾਂ ਮੈਨੂੰ ਬੇਬੇ ਨੇ ਜਵਾਬ ਵੀ ਨਹੀਂ ਦਿੱਤਾ, ਐਂ ਕਿਹਾ ਵੀ ਭਾਈ ਮੈਂ ਤਾਂ ਦੋ ਮਹੀਨੇ ਦੀ ਪੈਨਸ਼ਨ ਇਕੱਠੀ ਕਢਾਊਂਗਾ, ਇਸ ਵਾਰੀ ਗਰਮੀ ਵੇਲੇ ਮੈਨੂੰ ਗਰਮੀ ਜਾਣਾ ਔਖਾ ਹੈ, ਐਂ ਕਹਿੰਦੀ ਹੈ ਬੇਬੇ ਤਾਂ।
ਹਾਂ, ਤੂੰ ਮਿਹਨਤ ਜੀ ਕਰ ਲੈਂਦਾ ਵੀ ਬੇਬੇ,
ਮੈਂ ਤਾਂ ਤੂੰ ਮਿੰਨਤ ਦੀ ਗੱਲ ਕਰਦੇ, ਮੈਂ ਤਾਂ ਹੱਥ ਬੰਨੀ ਗਿਆ ਬੇਬੇ ਦੇ, ਉਹਨੇ ਤਾਂ ਮੇਰੀ ਗੱਲ ਹੀ ਨਹੀਂ ਸੁਣੀ ਕੋਈ।
ਤੂੰ ਐ ਕਹਿਣਾ ਵੀ ਬੇਬੇ ਆ ਜੀਰੀ ਲਵਾਈ ਹੈਗੀ, ਜਿਹੜਾ ਝੋਨਾ ਲੱਗਿਆ ਉਹਨਾਂ ਨੂੰ ਦੇਣੇ ਆ ਲੇਬਰ ਨੂੰ ਪੈਸੇ।
ਉਹ ਬਥੇਰਾ ਕਿਹਾ ਸੀ ਮਹਾ ਲੇਬਰ ਵਾਲਿਆਂ ਨੂੰ ਦਿਹਾੜੀਆਂ ਨੂੰ ਪੈਸੇ ਦੇਣੇ ਐ, ਮੇਰੀ ਤਾਂ ਉਹਨੇ ਗੱਲ ਹੀ ਨਹੀਂ ਸੁਣੀ, ਕਹਿੰਦੀ ਭਈ ਆਪਦੇ ਕੋਲੋਂ ਹੀ ਸਾਰ ਲੈ।
ਹਾਂ ਹਾਂ, ਹੋਰ ਇੱਕ ਆਪਾਂ ਨੂੰ ਤਾਂ ਲੇਬਰ ਦੂਰੀ ਪੈ ਗਈ, ਆਪਣੇ ਤਾਂ ਉਹ ਡੱਕੇ ਜੇ ਦੁਬਾਰੇ ਲਾਏ ਆ, ਜੀਰੀ ਮੱਚ ਗਈ, ਉਦੋਂ ਨੁਕਸਾਨ ਹੋ ਗਿਆ।
ਉਹ ਆਪਣਾ ਤਾਂ ਨਾ ਆਏ ਸਾਲ ਹੀ ਨੁਕਸਾਨ ਹੋ ਜਾਂਦਾ ਹੈ। ਇੱਕ ਤਾਂ ਆਪਾਂ ਗਰਮੀ 'ਚ ਲਾ ਲੈਣਾ ਜੀਰੀ, ਆਪਾਂ ਵੀ ਮਾੜਾ ਜਿਹਾ ਖੜਦੇ ਨਹੀਂ ਹੈਗੇ, ਕਾਲੇ ਵਾਲੇ ਆਪਾਂ ਵੀ।
ਹਾਂ ਹੋਰ ਬਸ ਜੱਟਾਂ ਦੇ ਜਿਹੜਾ ਕਿਹੜੇ ਕੰਮ ਆ, ਜੱਟਾਂ ਨੂੰ ਕੋਈ ਉਹੀ ਗੱਲ ਬਚਦੇ ਤਾਂ ਦੋ ਰੁਪਏ ਹੈ ਨਹੀਂ, ਜਿਵੇਂ ਕਹਿੰਦੇ ਹੁੰਦੇ ਖੂਹ ਦੀ ਮਿੱਟੀ ਖੂਹ 'ਚ ਹੀ ਜਾਈ ਜਾਂਦੀ ਹੈ, ਜਿਹੜਾ ਉਹੀ ਗੱਲ ਖਰਚਾ ਹੋ ਜਾਂਦਾ, ਜਿਹੜੇ ਕਮਾਏ ਜਾਂਦੇ ਆ, ਜਿੱਦੇ ਨੂੰ ਬਣਨਗੇ ਦੇਖੀ ਜੂ, ਹੁਣ ਸੌ ਮੀਂਹ ਵਾ ਪਏ ਆ।
ਆਪਣੇ ਬਾਰੇ ਤਾਂ ਦੇਖ ਲੈ ਬੇਬੇ ਵੀ ਨਹੀਂ ਸੋਚਦੀ, ਹੋਰ ਤਾਂ ਕਿਹਨੇ ਸੋਚਣਾ ਸੀਗਾ।
ਆਪਣੇ ਬਾਰੇ ਬੇਬੇ ਕਿੱਥੇ ਸੋਚਦੀ ਐ।
ਉਹ ਚੰਗਾ ਤੂੰ ਨਾ ਸ-
ਚੱਲ ਤੂੰ ਬੋਲੀ ਨਾ ਬੇਬੇ ਨੂੰ ਕੁਛ, ਖਬਰ ਹੈ ਆਪਾਂ ਨੂੰ ਅਗਲੇ ਮਹੀਨੇ ਦਵਾ ਦੇ, ਇਕੱਠੀ ਦਵਾ ਦੇ ਵੀਹ ਹਜ਼ਾਰ।
ਉਹ ਮੈਂ ਜਾ ਕੇ ਬੇਬੇ ਨੂੰ ਕਹਿਣਾ ਵੀ ਆ ਮਾੜਾ ਮੋਟਾ ਚੌਲੇ ਤਾਂ ਕੱਢ ਹੀ ਸਕਦੀ ਹੈ, ਮਾੜਾ ਮੋਟਾ ਤਾਂ ਬੇਬੇ ਕੰਮ ਕਰ ਹੀ ਸਕਦੀ ਹੈ।
ਚੱਲ ਦੇਖ ਲੈ ਬੇਬੇ ਨੂੰ, ਮੈਨੂੰ ਤਾਂ ਬੇਬੇ ਦਿੰਦੀ ਨਹੀਂ ਉੱਥੇ,
ਵਗਣਾ ਗਈ ਉਹ ਉਧਰ ਕਦੇ ਫੌਜੀ ਕੇ।
ਮੈਨੂੰ ਤਾਂ ਆਪ ਲੱਗਦਾ ਵੀ ਬੇਬੇ ਤਾਂ ਟੱਪ ਗਈ, ਬੇਬੇ ਕਿੱਥੇ ਹੁਣ ਹੱਥ ਆਉਂਦੀ ਐ।
ਉਹ ਚੱਲ ਕੋਈ ਨੀ, ਬਾਗੀ ਤਾਂ ਬਾਗੀ, ਫਿਰ ਕੋਈ ਗੱਲ ਨਹੀਂ, ਮੈਂ ਤਾਂ ਮੱਝਾਂ ਨੂੰ ਨੀਰਾ ਨੂਰਾ ਪਾਉਣਾ।
ਚੱਲ ਮੁੜ ਕੇ ਤਾਂ ਉਰੀ ਆਊਗੀ, ਰੋਟੀ ਤਾਂ ਉਰੇ ਆ ਕੇ ਖਾਊਗੀ ਜਾਂ ਪਾਇਆ ਨੀਰਾ।
ਉਹ ਤੋਂ ਬੋਲੀ ਨਾ ਕੁਛ, ਉਹ ਤਾਂ ਉਧਰ ਜਾਣ ਨੂੰ ਫਿਰਦੀ ਹੈ, ਜੇ ਮਾੜਾ ਜਿਹਾ ਕੁਛ ਕਹਤਾ ਨਾ ਉਦੀ ਉਧਰ ਵਗ ਜੂਗੀ।
ਉਹ ਨਹੀਂ ਕਹਿੰਦੀ ਮੈਂ, ਮੈਨੂੰ ਤਾਂ ਤੇਰੇ ਨੂੰ ਵੱਧ ਪਤਾ ਹੈ, ਤੂੰ ਮੈਨੂੰ ਕੀ ਦੱਸਦਾ ਹੈ, ਮੈਨੂੰ ਸਾਰੇ ਹੀ ਪਤਾ ਹੈ ਵੀ ਉਹ ਉਂਗਲਾਂ ਲਾਉਂਦੀ ਆ ਹੁਣ ਵਿੰਗੀਆਂ ਟੇਢੀਆਂ ਬੇਬੇ ਦੇ ਆ, ਵੀ ਬੇਬੇ ਮੈਂ ਤਾਂ ਤੇਰਾ ਬਾਹਲਾ ਕਰਦੀ ਆ।
ਲੈ ਬੇਬੇ ਤਾਂ ਵਿਚਾਰੀ ਆ ਖੜੀ ਆ, ਜਦੋਂ ਦੇਖੋ ਬਾਹਰ ਹੀ ਹੁੰਦੀ ਆ। ਬੇਬੇ ਹੁਣ ਇੱਥੇ ਖੜੀ ਆ ਤੂੰ, ਅੱਧੇ ਬਾਹਰ ਚ ਬੈਠੀ ਸੀਗੀ।
ਹਾਂ ਰਾਜਵੀਰ, ਹੁਣ ਤਾਂ ਮੈਂ ਦਾਲ ਜੀ ਦੇਖਦੀ ਸੀ, ਮੈਂ ਕਿਹਾ ਜੇ ਕੋਈ ਹੋਏਗੀ ਤਾਂ ਮਾੜੀ ਮੋਟੀ ਲੈ ਜਾਊਂਗੀ। ਉਹ ਤਾਂ ਧਰਦੀ ਨੀ, ਏਸੀ 'ਚ ਵੜ ਕੇ ਬਹਿ ਜਾਂਦੀ ਆ।
ਦਾਲ ਤੂੰ ਧਰਦੀ ਆ ਬੇਬੇ?
ਮੈਂ ਹੀ ਧਰਦੀ ਆ ਦਾਲ, ਮੈਂ ਹੀ ਤੋੜ ਕੇ ਲਿਜਾਨੀ ਆ ਇੱਥੋਂ, ਮੈਂ ਹੀ ਰੋਟੀਆਂ ਪਕਾਉਣੀ ਹੱਥ ਨੇ।
ਸਾਰਾ ਕੰਮ ਬੇਬੇ ਤਾਂ ਇੱਥੋਂ ਕਰਾਉਂਦੀ ਆ ਹਨਾ?
ਹਾਂ, ਮੈਂ ਇੱਥੋਂ ਕਰਾਉਂਦੀ ਨੇ, ਦਸ ਹਜ਼ਾਰ ਰੁਪਈਆ ਫੜ ਕੇ ਲੈ ਜਾਂਦੀ ਆ।
ਹੁਣ ਤਾਂ ਪੈਨਸ਼ਨ ਕਢਾ ਕੇ ਦਈ ਇਹਨਾਂ ਨੂੰ।
ਹੁਣ ਤਾਂ ਮੈਂ ਜਵਾਬ ਦੇਤਾ। ਇਹ ਵੀ ਪੁੱਛਦੀ ਸੀ ਹਰਪ੍ਰੀਤ ਵੀ, ਗੁਰਲਾਲ ਵੀ ਕਹਿੰਦਾ ਆ ਕਿ ਬੇਬੇ ਚੱਲ ਗਏ ਪਿਲਸਣ ਕਢਾਉਣ।
ਅੱਛਾ। ਹਾਂ
ਮੈਂ ਆਖਿਆ ਕੋਈ ਨੀ, ਐਤਕੀ ਤਾਂ ਮੈਂ ਕਢਾਉਂਦੀ ਨੀ ਹੈਗੀ। ਕਹਿੰਦਾ ਕਿਤੇ ਉਹਨੂੰ ਨਾ ਦੇ ਦੀ ਕਹਿੰਦਾ।
ਦੇਖ ਲੈ ਬੇਬੇ, ਦਸ ਦਿਨ ਪਹਿਲਾਂ ਹੀ ਲੱਗ ਜਾਂਦੇ ਆ ਹਨਾ ਵੀ ਪੈਨਸ਼ਨ ਕਢਾ ਕੇ ਦਊਗੀ ਬੇਬੇ।
ਹਾਂ ਹਾਂ, ਇਹਨੇ ਤਾਂ ਭਾਰੀ ਬਣ ਜਾਂਦੀ ਜਦੋਂ ਆ ਜਾਂਦੀ ਹੈ ਪਿਲਸਣ।
ਨਾ ਬੇਬੇ, ਜਿੱਦੇ ਉਹਦੇ ਮੈਂ ਤੈਨੂੰ ਮੰਜਾ ਡਾ ਕੇ ਗਈ, ਉਹਦੇ ਲੜੀ ਸੀ ਤੇਰੇ ਨਾਲ?
ਹੋਰ ਕਹਿੰਦੀ ਕੀ ਲੈਣ ਆਈ ਸੀਗੀ ਕਿ
ਅੱਛਾ, ਤੇ ਮੈਂ ਆ ਨਹੀਂ ਸਕਦੀ।
ਮੈਂ ਆਖਿਆ ਸੀਗਾ, ਮੈਂ ਕਿਹਾ ਉਹ ਵੀ ਨੂੰਹ ਆ ਮੇਰੀ, ਜੇ ਆ ਗਈ ਫਿਰ। ਕਹਿੰਦੀ ਸਾਲ ਤੋਂ ਪਹਿਲਾਂ ਤੈਨੂੰ ਜਾਣ ਨਹੀਂ ਦਿੰਦੀ।
ਅੱਛਾ, ਤੂੰ ਤਾਂ ਕਿਤੇ ਗਾਹਾਂ ਨਾ ਟੱਪ ਜੇ ਕਹਿ।
ਹਾਂ, ਮੈਂ ਕਿਹਾ ਮੈਂ ਕਿਹੜਾ ਸੀਰਨਾ ਵੀ ਤੂੰ ਲਿਖਤ ਲਿਖਿਆ ਕਰਿਆ ਮੇਰਾ।
ਫੇਰ
ਕਹਿੰਦੀ ਕਿ ਮੈਂ ਤਾਂ ਸਾਲ ਤੋਂ ਪਹਿਲਾਂ ਜਾਣ ਨਹੀਂ ਦਿੰਦੀ ਉੱਧਰ।
ਐਤਕੀ ਵਾਲੀ ਪੈਨਸ਼ਨ ਨਾ ਬੇਬੇ ਤੂੰ ਕਢਾਈ ਨਾ, ਆਪਾਂ ਗਾਹਾਂ ਦੋ ਦੋ ਮਹੀਨੇ ਦੀ ਇਕੱਠੀ ਕਢਾ ਲਾਂਗਾ ਵੀਹ ਹਜ਼ਾਰ ਰੁਪਈਆ।
ਕਢਾਉਂਦੀ ਨਹੀਂ ਮੈਂ ਐਤਕੀ, ਇਕੱਠੀ ਲੈ ਲਾਂਗੇ ਤੇ ਆਪਾਂ ਕਢਾਉਂਦੇ ਨਹੀਂ ਹੈਗੇ। ਮੈਂ ਜਵਾਬ ਹੀ ਦੇ, ਮੈਂ ਜਾਂਦੀ ਨਹੀਂ। ਮੈਂ ਕਹਿੰਦੀ ਮੈਂ ਤਾਂ ਬਿਮਾਰ ਹੋ ਗਈ, ਮੈਂ ਤਾਂ ਸਿਰ ਦੁਖੀ ਜਾਂਦਾ, ਤਾਪ ਚੜਿਆ ਪਿਆ ਮੈਨੂੰ ਤਾਂ, ਸਾਰੇ ਪਿਲਸਣਾਂ ਦੀ ਬਣੀ ਪਈ ਆ।
ਅੱਛਾ ਨਾ ਬੇਬੇ, ਐਂ ਵੀ ਆਂਦੀ ਹੋਣੀ ਆ ਵੀ ਉਹ- ਆਹੋ, ਐਂ ਵੀ ਆਂਦੀ ਹੋਣੀ ਆ ਵੀ ਰਾਜਵੀਰ ਕੋਲੇ ਨਾ ਜਾਈ।
ਹਾਂ ਆਹੋ, ਹਾਂ, ਇਹ ਤਾਂ ਕਹਿੰਦੀ ਸੀ ਵੀ ਜਾਈ ਨਾ।
ਤੂੰ ਕੁਛ ਨੀ ਹੁੰਦਾ ਬੇਬੇ, ਡਰਿਆ ਨਾ ਕਰ, ਤੂੰ ਮੇਰੇ ਨਾਲ ਚੱਲਿਆ ਕਰ ਸਾਡੇ ਘਰੇ।
ਤੁਹਾਡੇ ਘਰ ਤਾਂ ਵਗ ਜੂਗੀ ਮੈਂ।
ਉਹ ਵੀ ਤੇਰਾ ਘਰ ਆ, ਉਹ ਵੀ ਤੇਰਾ ਮੁੰਡਾ ਗਾ, ਇਹ ਕਿਹੜਾ ਤੇਰਾ ਕੱਲੀ ਦਾ ਗਾ?
ਇਹ ਕੀ ਬਾਲਾ ਹੈਗਾ, ਇਹ ਕਿ ਮੈਨੂੰ ਜ਼ਿਆਦੇ ਦਾ ਉਹ ਕਰਨਗੇ।
ਆਇਆ ਬੇਬੇ, ਚੱਲ ਮੇਰੇ ਨਾਲ ਆਇਆ ਤੂੰ, ਘੰਟਾ ਉੱਥੇ ਬੈਠ ਜੀ ਮੇਰੇ ਕੋਲੇ।
ਮੈਂ ਫਿਰ ਜਦ ਫਿਰ ਮੁੜ ਕੇ ਆਉਂਦੀ ਨਹੀਂ ਇੱਥੇ, ਤੁਹਾਡੇ ਤੇਰੇ ਨਾਲ ਹੀ ਵਗ ਚੱਲਦੀ ਐ।
ਤੂੰ ਕੇਰਾ ਮੇਰੇ ਨਾਲ ਵਗ ਚੱਲ ਤੇ ਫਿਰ ਕਾਪੀ ਕੂਪੀ ਤੇਰੀ।
ਲੀੜੇ ਲੂੜੇ ਲੈ ਜੂੰਗੀ ਚੱਕ ਕੇ ਮੈਂ ਫਿਰ। ਅੱਜ ਨਹੀਂ ਆਉਂਦੀ ਮੈਂ, ਆਖੂ ਮੈਂ ਤੇਰੇ ਨਾਨਕੀ ਜਾਣਾ ਹੈਗਾ।
ਹਾਂ ਚੱਲ ਤੂੰ ਆਇਆ ਕੇਰਾ ਮੇਰੇ ਨਾਲ ਵਗ ਚੱਲ ਅੜੀਏ। ਆਧਾਰ ਕਾਰਡ ਹੈਗਾ?
ਮੈਂ ਦਾਰ ਕੱਢਦਾ ਹੈਗਾ।
ਆਧਾਰ ਕਾਰਡ ਬਸ ਪੈਨਸ਼ਨ ਤਾਂ ਆਧਾਰ ਕਾਰਡ ਤੇ ਹੀ ਨਿਕਲ ਆਉਂਦੀ। ਆ ਜਾ, ਮੈਂ ਤੈਨੂੰ ਨਵੇਂ ਬਣਵਾ ਦੂੰ ਬੇਬੇ, ਸੜੇ ਸੂਟਾਂ ਨੂੰ ਕੀ ਲਿਜਾਵੇਂਗੀ ਤੂੰ?
ਫੇਰ ਮੈਂ ਲੀੜੇ ਜੋੜੇ ਦਾ ਤਾਂ ਚੱਕ ਲਿਆਉਂਦੀ।
ਆ ਜਾ, ਮੈਂ ਤੈਨੂੰ ਹੁਣੀ ਸਮਾ ਕੇ ਦੇ ਦੂੰ।
ਚੱਲ ਚੰਗਾ, ਚੱਲ।
ਲੈ ਕੱਪੜਿਆਂ ਦੀ ਬੜੀ ਗੱਲ ਆ, ਕੱਪੜੇ ਹੁਣ ਦਬਾ ਲਿਆਊਂ ਮੈਂ ਤੈਨੂੰ।
ਇਹ ਤਾਂ ਮੈਨੂੰ ਗਵਾਹ ਕਰ ਰੱਖਿਆ ਇਹਨਾਂ ਨੇ ਤਾਂ ਇੱਥੇ।
ਹਾਂ, ਇਹਨੇ ਤਾਂ ਤੈਨੂੰ ਕੈਦ ਕਰ ਰੱਖੀ ਆ ਬੇਬੇ, ਆਏ ਅੰਦਰੇ ਅੰਦਰ ਹੀ ਰੱਖਦੀ ਆ ਵੀ ਵੀ ਬੁੜੀ ਕਿਤੇ ਵਗ ਨਾ ਜਾਵੇ ਉਹਨਾਂ ਦੇ।
ਹਾਂ, ਅੰਦਰ ਅੰਦਰ ਆਦੇ ਪੈਸਿਆਂ ਦੀ ਮਾਰੀ। ਹਾਂ, ਵੀ ਉਹਦੇ ਨਾਲ ਨਾ ਬਾਜ ਜੇ ਪੈਸਿਆਂ ਦੀ ਐ, ਪੈਸਿਆਂ ਦੀ ਲੱਗੀ ਪਈ।
ਹਾਂ।
ਲੈ ਹੋ ਲਈ ਜਾਂਦੇ ਬੇਬੇ ਨੂੰ ਤਾਂ, ਉਹ ਤਾਂ ਪੱਕੀ ਹੋ ਗਈ ਗੱਲ। ਹਰਪ੍ਰੀਤ ਆ ਉਰੇ ਆ ਉੱਠ ਕੇ, ਉਹ ਤਾਂ ਤੇਰੇ ਵਾਲੀ ਗੱਲ ਹੋ ਗਈ।
ਹਾਂ,
ਫੌਜਣ ਤਾਂ ਉਹਨੂੰ ਮੈਨੂੰ ਲੱਗਦਾ ਆਪਦੇ ਘਰੇ ਲੈ ਗਈ, ਉਹ ਲੈ ਜਾਂਦੀ ਐ।
ਫਿਰ ਹੁਣ ਕੀ ਕਰੀਏ?
ਹਾਂ, ਮੋੜ ਲਿਆ ਚਲੀਏ, ਮੋੜ ਕੇ ਲਈਏ।
ਲੈ ਗਈ ਬੇਬੇ ਨੂੰ ਮੋੜ ਕੇ? ਲੈ ਚੱਲ, ਬੇਬੇ ਨੂੰ ਕਹਿੰਦੇ ਬੇਬੇ ਮਾੜੀ ਮੋਟੀ ਸੰਗ ਮੰਨ, ਤੂੰ ਇਹਦੇ ਨਾਲ ਕੋ ਜਾਂਦੀ ਆ, ਮੈਨੂੰ ਤਾਂ ਐਂ ਲੱਗਦਾ ਤੜਕੇ ਪੈਨਸ਼ਨ ਨਾ ਕਢਾਉਣ ਵਗ ਜੇ।
ਹਾਂ,
ਤੂੰ ਮੈਂ ਤੇ ਚੱਪਲਾਂ ਵੀ ਨਹੀਂ ਪਾ ਕੇ ਲਈ।
ਉਹੀ ਗੱਲ ਹੋ ਗਈ ਜਿਹੜੀ ਕਹੇ ਫੇਰ ਪਾ ਲਈ ਚੱਪਲਾਂ।
ਚੱਲ ਭੱਜ ਕੇ ਚੱਲ ਬੇਬੇ।
ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸਾਡੇ ਚੈਨਲ ਤੇ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਅਸੀਂ ਉਹਨਾਂ ਦੇ ਨਾਮ ਬੋਲਣ ਜਾ ਰਹੇ ਹਾਂ। ਰਾਣਿੰਦਰ ਗਿੱਲ, ਗੁਰਬਚਨ ਸਿੰਘ ਪਿੰਡ ਸਿੱਧੂ, ਨੀਸ਼ਾ ਗੋਇਲ, ਸਿਮਰਨਪ੍ਰੀਤ ਕੌਰ ਫੱਲੇਵਾਲ, ਆਸ਼ਾ ਬੱਬਰ, ਬਲਵਿੰਦਰ ਸਿੰਘ ਚਾਨਾ, ਵੀਰਪਾਲ ਕੌਰ ਚਾਨਾ, ਰਾਮਗੜੀਆ ਰਤੀਆ ਹਰਿਆਣਾ, ਮਨਿੰਦਰ ਸਿੰਘ, ਹਰਮਨ ਸਿੰਘ, ਬੰਟੀ ਗਰਚਾ, ਕਰਨ, ਕਪਿਲ ਸ਼ਰਮਾ ਪਿੰਡ ਇੰਦਰਗੜ੍ਹ, ਆਰ ਐਸ ਮਾਨ ਪਟਿਆਲਾ, ਕੁਲਵਿੰਦਰ ਕੌਰ, ਅਮਨਦੀਪ ਕੌਰ ਫੱਤਾ ਮਾਲੋਕਾ, ਬਲਜਿੰਦਰ ਕੌਰ ਲੁਧਿਆਣਾ, ਕੁਲਵਿੰਦਰ ਕੌਰ ਨਾਗਰਾ, Sukhjit Kaur Bhucho Mandi, pink nail studio Rana Lehri, happy Joshi, Kamlesh Kumari, Gora Singh, doctor Ranjit Singh Khangura Latala Ludhiana, Calgary Canada, Lakhwinder Kaur Sandoha, Ravinder Kaur Gharsana Mandi, Baljinder Singh, Aman Matharu, Harvinder Kaur Rama Mandi Jalandhar, Amar Singh Patiala, Harjinder Kaur Meherna Kalan Ludhiana, Rekha Sharma, Dhruvika Sharma, Nait Sharma, Vishwajit Singh. ਜਿਨ੍ਹਾਂ ਵੀਰਾਂ ਤੇ ਭੈਣਾਂ ਨੇ ਸਾਨੂੰ ਸੋਹਣੇ ਸੋਹਣੇ ਕਮੈਂਟ ਕੀਤੇ ਹੈ, ਕਮੈਂਟ ਕਰਨ ਲਈ ਬਹੁਤ ਬਹੁਤ ਧੰਨਵਾਦ। ਜਿਨ੍ਹਾਂ ਵੀਰਾਂ ਤੇ ਭੈਣਾਂ ਦੇ ਨਾਮ ਬੋਲਣ ਬੰਨਿਓ ਰਹਿ ਗਏ, ਅਸੀਂ ਦੂਸਰੀ ਵੀਡੀਓ ਦੇ ਵਿੱਚ ਜ਼ਰੂਰ ਬੋਲਾਂਗੇ। ਸਾਨੂੰ ਕਮੈਂਟ ਕਰਨ ਲਈ, ਸਾਨੂੰ ਸੁਝਾਅ ਦੇਣ ਲਈ, ਸਾਡੀ ਸਪੋਰਟ ਕਰਨ ਲਈ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।